ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਚਾਹੇ ਕੁਝ ਵੀ ਹੋ ਜਾਏ, ਬਿਲਕੁਲ ਨਹੀਂ ਵੜਨ ਦੇਵਾਂਗੇ ਪਿੰਡਾਂ 'ਚ ਜੇ ਇਹਨੇ ਵਾਪਸ ਨਾ ਲਏ। ਬੜੇ ਦੀ ਭਾਰਤੀ ਜਨਤਾ ਪਾਰਟੀ ਫਿਰ ਲਹਾਈ ਦੇ ਨਾ ਪਜਾਮੇ।
2027 ਦੇ ਵਿੱਚ ਵੀ 22 ਦੀਆਂ ਚੋਣਾਂ ਵਰਗਾ ਮਾਹੌਲ ਬਣੂ, ਜੋ ਉਦੋਂ ਬੀਜੇਪੀ ਤੇ ਅਕਾਲੀ ਦਲ ਦਾ ਵਿਰੋਧ ਹੈ, ਇਸੇ ਤਰ੍ਹਾਂ ਕਰੋਗੇ?
ਬਿਲਕੁਲ, ਇਹਨਾਂ ਦੇ ਕੱਪੜੇ ਲਾਹੇ ਜਾਣਗੇ। ਲੋਕ ਹਾਰ ਤਿਆਰ ਰੱਖਣ, ਜਿੱਤ ਕੇ ਸਾਡੇ ਗਲਾਂ 'ਚ ਪਾ ਦੇਣ, ਨਹੀਂ ਸਾਡੀਆਂ ਡੈੱਡ ਬੋਡੀਆਂ 'ਤੇ ਪਾ ਦੇਣ। ਅਸੀਂ ਜਾਨ ਦੇ ਸਕਦੇ ਹਾਂ, ਜ਼ਮੀਨ ਨਹੀਂ। ਪਤਾ ਨਹੀਂ ਅੱਜ ਕੱਲ੍ਹ ਸਰਪੰਚ ਸੱਦੇ ਨੇ, 12,700 ਪਿੰਡ ਹੈ।
ਹਾਂਜੀ,
ਉਹ ਡਿਕਲੇਅਰ ਕਰੇ ਮੁੱਖ ਮੰਤਰੀ ਕਿੰਨੇ ਕਿੰਨੇ ਸਰਪੰਚ ਗਏ ਨੇ, ਕੀ 12,700 ਸਰਪੰਚ ਵਗ ਗਿਆ ਉੱਥੇ? ਤੇ ਜੇ 12,000 ਦਾ ਇਕੱਠ ਹੋਵੇ, ਪਹਿਲਾਂ ਕਿੰਨੀ ਜਗ੍ਹਾ ਰੱਖਣੀ ਪੈਂਦੀ ਹੈ, ਕਿੰਨਾ ਨੂੰ ਬੈਠਣ ਵਾਸਤੇ ਕੁਰਸੀਆਂ ਲਾਉਣੀਆਂ ਪੈਂਦੀਆਂ ਨੇ।
ਬਿਲਕੁਲ। ਪੰਚਾਇਤ ਜਾਵੇ।
ਮਾੜਾ ਜਿਹਾ ਪਤਾ ਲੱਗਿਆ ਵੀ 70 ਸਰਪੰਚ ਗਏ ਨੇ। ਜ਼ਮੀਨ ਨੋਟੀਫਿਕੇਸ਼ਨ ਜਾਰੀ ਕਰਕੇ, ਜ਼ਮੀਨ ਇਹਨੂੰ ਰਿਕੁਆਇਰ ਦਾ ਦਰਜਾ ਦੇ ਕੇ ਵਰਲਡ ਬੈਂਕ ਤੋਂ ਪੈਸੇ ਕਢਾਉਣੇ ਨੇ, ਤੇ ਇਹਨਾਂ ਦੇ ਰਹਿ ਗਏ 1.75 ਸਾਲ। ਕਢਾ ਕੇ ਪੈਸੇ, ਚੱਕ ਕੇ ਪੈਸੇ ਬਹੁ ਵੀ ਜਾਣਗੇ, ਇੱਥੇ ਹੀ ਪਿਆ ਰਹੂ ਸਾਰਾ ਕੁਛ। ਤੇ ਵਰਲਡ ਬੈਂਕ ਕਹੂ ਅਸੀਂ ਭਈ ਪੈਸੇ ਦੇ ਇਸ ਜ਼ਮੀਨ ਤੇ ਸਾਡੀ ਹੈ, ਸਾਨੂੰ ਫੇਰ ਡਾਂਗ ਖੜਕਾਉਣੀ ਪਊ। ਕਿਸਾਨ ਨਹੀਂ ਜ਼ਮੀਨ ਦੇਣਾ ਚਾਹੁੰਦੇ। ਜ਼ਮੀਨ ਸਾਡੀ ਮਾਂ ਹੈ, ਮਾਂ ਕੰਨੀ ਜਿਹਨੇ ਅੱਖ ਕਰੀ ਉਹਦੀ ਅੱਖ ਨਹੀਂ ਰਹੀ, ਜੇ ਉਂਗਲ ਕਰੀ ਉਂਗਲ ਨਹੀਂ ਰਹੀ। ਠੀਕ ਹੈ ਨਾ ਗੱਲ? ਜ਼ਮੀਨ ਦੇ ਵਿੱਚ ਬਿਲਕੁਲ ਇਹਨਾਂ ਨੂੰ ਪੈਰ ਨਹੀਂ ਧਰਨ ਲੱਗਾ। ਇਹ ਤਾਂ ਮੋਦੀ ਨੂੰ ਵੀ ਮਾੜਾ ਨਿਕਲਿਆ, ਇਸ ਤੇ ਗੱਲ ਕਰਾਂਗੇ, ਸਾਰੇ ਮੁੱਖ ਮੰਤਰੀਆਂ ਨੂੰ ਮੁੱਖ ਮੰਤਰੀ ਮਾੜਾ ਨਿਕਲਿਆ।
ਸਰਕਾਰ ਤੇ ਆਖ ਰਹੀ ਹੈ ਕਿ ਕਿਸਾਨ ਸਾਡੇ ਨਾਲ ਨੇ, ਕਿਸਾਨ ਇਸ ਪਾਲਿਸੀ ਨੂੰ ਬਹੁਤ ਚੰਗਾ ਕਹਿ ਰਹੇ ਨੇ। ਕੁਝ ਕੁ ਕਿਸਾਨ ਆਗੂ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਕਹਿੰਦੇ ਕਿਸਾਨ ਤਾਂ ਚੰਗਾ ਸਮਝਦੇ ਇਸ ਪਾਲਿਸੀ ਨੂੰ, ਸਾਡੇ ਨਾਲ ਸਹਿਮਤ ਨੇ।
ਚੱਲ ਇੱਕ ਕਰ ਲੈ, ਜਿੱਥੇ ਜਿੱਥੇ ਜਿਹੜੇ ਕਿਸਾਨਾਂ ਦੀ ਜ਼ਮੀਨ ਰਿਕੁਆਇਰ ਹੋਈ ਹੈ ਵੋਟਿੰਗ ਕਰਾ ਦੇ। ਜਿਹਦੇ ਕਿਸਾਨ ਦੇ ਨਾਲ ਜ਼ਮੀਨ ਹੈ, ਤੂੰ ਵੋਟ ਪਾ, ਜ਼ਮੀਨ ਦੇਣੀ ਚਾਹੁੰਦਾ ਕਿ ਨਹੀਂ ਦੇਣਾ ਚਾਹੁੰਦਾ।
ਮੁੱਖ ਮੰਤਰੀ ਤਾਂ ਕਹਿੰਦੇ ਬਥੇਰੀਆਂ ਕਲੋਨੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਖੇਤੀ ਵੀ ਹੁੰਦੀ ਆ।
ਦਿਖਾ ਦੇ ਸਾਨੂੰ, ਉਹਦੀ ਫੋਟੋ ਭੇਜ ਦੇ ਸਾਨੂੰ, ਤੁਹਾਡੇ ਕੋਲ ਭੇਜ।
ਉਹ ਮੁੱਖ ਮੰਤਰੀ ਕੋਲੇ ਹੁਣ ਅੰਕੜਾ ਉਹਨਾਂ ਕੋਲ।
ਹਾਂ ਭੇਜ ਦੇ, ਉਹ ਦਿਖਾ ਦੇ ਵੀ ਆਹ ਕਿਸਾਨ ਲੀਡਰੋ ਇੱਥੇ ਭਾਈ 100 ਕਿੱਲੇ 'ਚ ਕਲੋਨੀ ਕੱਟੀ ਹੈ, 25 ਕਿੱਲਿਆਂ ਦੀ ਵਿਚਾਲੇ ਖੇਤੀ ਕਰਦੇ, ਦਿਖਾ ਦੇ ਮੈਨੂੰ ਇੱਕ ਥਾਂ ਦਿਖਾ ਦੇ। ਮੂਰਖ ਭਰੀ ਉਹ ਦਾਰੂ ਪੀ ਲੈਂਦਾ ਯਾਰ, ਪਤਾ ਨਹੀਂ ਸਤਾ ਨਹੀਂ, ਉਹੀ ਗੱਲ ਹੈਗੀ, ਤੜਕੇ ਨੂੰ ਪਤਾ ਨਹੀਂ ਕੀ ਕਹਿ ਦੇ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ Gagandeep Rattol. ਦਸੰਬਰ 2021 ਦੇ ਵਿੱਚ ਜਦੋਂ ਦੇਸ਼ ਭਰ ਦੇ ਕਿਸਾਨ ਆਪਣੇ ਆਪਣੇ ਘਰਾਂ ਨੂੰ ਮੁੜਦੇ ਨੇ ਖੇਤੀ ਕਾਨੂੰਨਾਂ ਦੀ ਲੜਾਈ ਜਿੱਤ ਕੇ, ਤਾਂ ਉਦੋਂ ਇਹ ਸੋਚਦੇ ਨੇ ਕਿ ਸਾਡੀਆਂ ਜ਼ਮੀਨਾਂ ਤੇ ਜਿਹੜੀ ਅੱਖ ਸੀ, ਜਿਹੜਾ ਹਮਲਾ ਸੀ ਵੱਡਾ, ਉਹ ਟਲ ਗਿਆ। ਪਰ ਸ਼ਾਇਦ ਇਹ ਨਹੀਂ ਸੀ ਪਤਾ ਕਿ ਉਹੀ ਦੁਬਾਰੇ ਇੱਕ ਤਰੀਕੇ ਨਾਲ ਉਹੀ ਹਮਲਾ ਦੁਬਾਰੇ ਜਾਂ ਉਹ ਤੋਂ ਵੱਡਾ ਹਮਲਾ ਕਹਿ ਸਕਦੇ ਹਾਂ, ਸਾਨੂੰ ਕੋਈ ਬਾਹਰੋਂ ਨਹੀਂ, ਸਾਡੇ ਪੰਜਾਬ ਦੇ ਵਿੱਚ ਹੀ ਪੰਜਾਬ ਦੀ ਸਰਕਾਰ ਵੱਲੋਂ ਇੱਕ ਹਮਲਾ ਹੋਊਗਾ ਤੇ ਜਿਹਦਾ ਨਾਂ ਦਿੱਤਾ ਗਿਆ ਜਿਸ ਨੂੰ land pooling policy. ਸਰਕਾਰ ਆਖ ਰਹੀ ਹੈ ਕਿ ਕਿਸਾਨਾਂ ਦਾ ਵਿਕਾਸ ਕਰਾਂਗੇ, ਇਹ ਜ਼ਮੀਨਾਂ ਵਿਕਸਿਤ ਕਰਕੇ ਕਿਸਾਨਾਂ ਨੂੰ ਦਿਆਂਗੇ। ਪੰਜਾਬ ਦਾ ਕਰੀਬ ਹੁਣ ਤੱਕ 40,000 ਏਕੜ ਆ ਜਿਹੜਾ, ਜਿਹਦੇ ਵਿੱਚੋਂ 25,000 ਏਕੜ ਤੱਕ ਇਕੱਲਾ ਲੁਧਿਆਣੇ ਦੇ ਆਸ-ਪਾਸ ਦੇ ਏਰੀਏ ਦੀ ਹੈ, 40,000 ਏਕੜ ਕਿਹਾ ਜਾ ਰਿਹਾ ਕਿ ਉਹਦੇ ਤਹਿਤ ਅਕਵਾਇਰ ਹੋਏਗੀ। ਕੀ ਸਰਕਾਰ ਜਿਹਨੂੰ ਵਿਕਸਿਤ ਦਾ ਨਾਂ ਦੇ ਰਹੀ ਆ, ਕੀ ਕਿਸਾਨ ਫਿਰ ਉਹਨੂੰ ਕਿਉਂ ਨਹੀਂ ਸਮਝ ਪਾ ਰਹੇ? ਕਿਸਾਨ ਕਿਉਂ ਲਗਾਤਾਰ ਵਿਰੋਧ ਕਰ ਰਹੇ ਨੇ? ਕਿਸਾਨ ਆਖ ਰਹੇ ਨੇ ਕਿ ਮੁੱਖ ਮੰਤਰੀ ਤੇ ਇਹ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਇਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਇਹਨਾਂ ਦੀ ਮਾੜੀ ਅੱਖ ਆ, ਜਿਸ ਤਰੀਕੇ ਪਹਿਲਾਂ ਕੇਂਦਰ ਦੀ ਸਰਕਾਰ ਦੇਖ ਰਹੀ ਸੀ।
ਤਾਂ ਮੁੱਖ ਮੰਤਰੀ ਲਗਾਤਾਰ ਇਸ ਤੇ ਆਪਣਾ ਪ੍ਰਚਾਰ ਕਰ ਰਹੇ ਨੇ, ਹਰ ਰੋਜ਼ ਨਵੀਆਂ-ਨਵੀਆਂ ਦਲੀਲਾਂ ਲੈ ਕੇ ਆਉਂਦੇ ਨੇ। ਅੱਜ ਫਿਰ ਇੱਕ ਵਾਰੀ ਉਹ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਬਹੁਤ ਸਾਰੇ ਨਵੇਂ ਫਾਇਦੇ ਵੀ ਮੁੱਖ ਮੰਤਰੀ ਗਿਣਾਉਂਦੇ ਨੇ, ਪਰ ਕਿਸਾਨ ਲਗਾਤਾਰ ਇਹਦੇ ਪਾਲਿਸੀ ਦੇ ਵਿਰੋਧ ਦੇ ਵਿੱਚ ਨੇ। ਤਾਂ ਮੇਰੇ ਨਾਲ ਕਿਸਾਨ ਆਗੂ Ruldu Singh Mansa ਜੀ ਨੇ, ਗੱਲਬਾਤ ਇੱਥੇ ਕਰਦੇ ਹਾਂ। ਸਵਾਗਤ ਹੈ Ruldu ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਅੱਖਰ ਲਈ ਸਮਾਂ ਕੱਢਿਆ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਕਹਾਂ ਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਭਾਈ ਸਮਝੋ ਤੁਸੀਂ, ਇਹ ਪਾਲਿਸੀ ਕਿਸਾਨਾਂ ਲਈ ਬਹੁਤ ਚੰਗੀ ਆ, ਤਾਂ ਫਿਰ ਤੁਹਾਨੂੰ ਸਮਝ ਕਿਉਂ ਨਹੀਂ ਪੈ ਰਹੀ ਇਸ ਗੱਲ ਦੀ?
ਇਹੀ ਜਿਹੀ ਗੱਲ ਨਹੀਂ ਹੈਗੀ। ਜਿਹੜਾ ਸਾਡਾ ਵੀ ਤਜਰਬਾ ਹੈ ਸਾਡੇ ਲੀਡਰਾਂ ਦਾ ਮਤਲਬ 45-45 ਸਾਲ ਦਾ ਸਾਡਾ ਲੜਨ ਦਾ ਤਜਰਬਾ ਹੈ।
ਜੀ,
ਸਰਕਾਰਾਂ ਪਹਿਲਾਂ ਵੀ ਜ਼ਮੀਨਾਂ ਰਿਕੁਆਇਰ ਕਰਦੀਆਂ ਆਈਆਂ।
ਜੀ।
ਸਾਡੇ ਵੱਡ ਵਡੇਰਿਆਂ ਨੇ ਕੋਈ ਉਦੋਂ ਵਿਰੋਧ ਨਹੀਂ ਕੀਤਾ ਵੀ ਨਹਿਰਾਂ ਕੱਢਣੀਆਂ ਕੱਢੋ, ਹੱਕ ਬਣਦਾ ਹੈ।
ਬਿਲਕੁਲ।
ਗੱਡੀ ਦੀ ਲਾਈਨ ਕੱਢਣੀਆਂ ਕੱਢੋ, ਛੋਟੇ ਰੋਡ ਬਣਦੇ ਦੀ ਵੀ ਕੱਢੋ, ਸਾਨੂੰ ਕੋਈ ਇਤਰਾਜ਼ ਨਹੀਂ ਵੀ ਸਾਨੂੰ ਇਹਦੀ ਲੋੜ ਆ।
ਬਿਲਕੁਲ,
ਪਰ ਜਦੋਂ ਬਿਨਾਂ ਲੋੜ ਤੋਂ ਵੱਡੀਆਂ ਸੜਕਾਂ ਕੱਢਣੀਆਂ ਜਾਂ ਕੋਈ ਹੋਰ ਕੁਛ ਕਰਨਾ, ਉਸ ਤੇ ਕਿਸਾਨ ਵਿਰੋਧ ਕਰਦੇ ਨੇ। ਉਹਦੀ ਲੋੜ ਸਾਨੂੰ ਕੋਈ ਹੈ ਨਹੀਂ। ਜੇ ਲੋੜ ਹੈ ਤਾਂ ਅਡਾਨੀਆਂ ਅੰਬਾਨੀਆਂ ਹੋਣਾ। ਸਾਨੂੰ ਜੋ ਵੱਡੇ ਰੋਡ ਦਾ ਸਾਨੂੰ ਕੀ ਲੋੜ ਆ ਉਹਦੀ, ਅਸੀਂ ਉਹਨਾਂ ਤੋਂ ਕੀ ਕਰਾਉਣਾ ਹੈਗਾ ਵੀ ਉਹ ਮਤਲਬ। ਫਿਰ ਪਹਿਲਾਂ ਵੀ ਕਲੋਨੀਆਂ ਬਣਦੀਆਂ ਇੱਕ ਕੋਈ ਮਾਲਕ ਜਾਂ ਸ਼ਾਹੂਕਾਰ ਕਲੋਨੀ ਕੱਢਦਾ, ਉਹ ਜਾ ਕੇ ਕਿਸਾਨ ਨਾਲ ਜਾ ਕੇ ਜ਼ਮੀਨ ਦਾ ਸੌਦਾ ਕਰਦਾ ਵੀ ਮਤਲਬ ਭਾਈ ਮੈਂ ਇੱਥੇ ਕਲੋਨੀ ਬਣਾਉਣਾ, ਕਿਸਾਨ ਉਹਦੀ ਮਰਜ਼ੀ ਨਾਲ ਜ਼ਮੀਨ ਵੇਚਦਾ।
ਜੀ, ਜੀ, ਹੂੰ
ਮਾਨਸਾ ਦੇ ਵਿੱਚ 4 ਕਰੋੜ ਦਾ ਕਿੱਲਾ ਵਿਕ ਗਿਆ, ਮਤਲਬ ਜੇ ਆਪਾਂ ਗੱਲ ਕਹਿ ਦਈਏ ਕਲੋਨੀ ਵਾਲਾ ਲੋੜ ਹੈ ਉਹਨੂੰ ਕਲੋਨੀ ਲੋੜ ਹੈ, ਨਾਲ ਲੱਗਦਾ ਦੀ ਮਹਿੰਗੀ ਜ਼ਮੀਨ ਹੋਊਗੀ।
ਹੂੰ ਜੀ, ਹੂੰ
ਮੇਰਾ ਖਿਆਲ ਹੈ ਵੀ ਇਹ ਨਵੀਂ ਪਾਲਿਸੀ ਲਿਆਂਦੀ ਹੈ, ਇਹ ਤਿੰਨੇ ਕਾਲੇ ਕਾਨੂੰਨਾਂ ਤੋਂ ਵੀ ਖਤਰਨਾਕ ਪਾਲਿਸੀ ਹੈ।
ਹੂੰ ਹੂੰ
ਮਤਲਬ ਬਿਨਾਂ ਪੈਸਿਆਂ ਤੋਂ ਜ਼ਮੀਨ ਲੈਣੀ।
ਹੂੰ
ਅੱਜ ਤਾਂ ਪੈਸਿਆਂ ਨਾਲ ਵੀ ਦੇ ਕੇ ਰਾਜੀ ਨਹੀਂ ਹੈਗੇ, ਜ਼ਮੀਨ ਦੇਣੀ ਨਹੀਂ ਹੈਗੀ ਬਿਨਾਂ ਪੈਸੇ ਤੋਂ।
ਹੂੰ ਹੂੰ ਹੂੰ
ਹੁਣ ਮੰਨ ਲਓ, ਮੈਂ ਮੋਟਾ ਹਿਸਾਬ ਤੁਹਾਨੂੰ ਦੱਸਦਾ ਨਾ ਵੀ 8 ਕਨਾਲਾਂ ਦਾ ਕਿੱਲਾ ਹੁੰਦਾ ਹੈ, ਮੰਨ ਲਓ ਵੀ 2 ਕਨਾਲਾਂ ਮੋੜ ਕੇ ਉਸੇ ਕਿਸਾਨ ਨੂੰ ਦੇਣੀ ਹੈ।
ਹੂੰ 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 ਜੀ।
ਸਮਝ ਗਏ ਗੱਲ? ਮੈਂ ਕਹਿੰਦਾ ਖਰਚਾ ਕਰ ਲਓ 2 ਕਨਾਲਾਂ ਦਾ, ਉਹਤੇ ਖਰਚਾ ਹੋ ਜੂ, ਸੜਕਾਂ ਕੱਢ ਦਿਓ, ਕੁਛ ਵੀ ਕਰ ਲਓ, ਮਤਲਬ ਸੀਵਰੇਜ ਪਾ ਦਿਓ, ਹੈਂ, 2 ਕਨਾਲਾਂ ਦੇ ਉਹਦੇ ਰਸਤੇ ਛੱਡ ਦਿਓ, ਠੀਕ ਹੈ।
ਜੀ, ਰਾਹ ਰਸਤੇ ਛੱਡ ਦੋ ਜੀ।
ਉਹਨੂੰ 2 ਕਨਾਲਾਂ ਮੁਫਤ ਬਚ ਗਈਆਂ ਜੇ ਆਪਾਂ ਗੱਲ ਕਰ ਲਈਏ, ਤੇ 2 ਕਨਾਲਾਂ ਕਿਸਾਨ ਨੂੰ ਕੋਲੇ ਰਹਿ ਗਏ ਜਿਹਦੀ ਜ਼ਮੀਨ ਦਾ ਮਾਲਕ ਸੀਗਾ।
ਜੀ। ਹੂੰ ਹੂੰ ਹੂੰ
ਅਸੀਂ ਇਸ ਕਰਕੇ ਵਿਰੋਧ ਕਰਦੇ ਹਾਂ, ਅਸੀਂ ਐਂ ਨਹੀਂ ਵਿਰੋਧ ਐਂ ਕਰਦੇ।
ਹੂੰ
ਮੈਂ ਤਾਂ ਇਹ ਗੱਲ ਕਹਿਣਾ ਵੀ ਪੰਜਾਬ ਦੀ ਇੱਕ ਕਿਸਮਤ ਮਾੜੀ ਹੈ ਇੱਕ ਤਰ੍ਹਾਂ ਜੇ ਆਪਾਂ ਗੱਲ ਕਹਿ ਦਈਏ, ਕਿਉਂ ਜਦੋਂ 47 ਵੇਲੇ ਵੰਡ ਹੋਈ ਸਾਡੇ ਦੇਸ਼ ਦੀ ਤਾਂ ਸਾਡਾ ਪੰਜਾਬ ਅੱਧਾ ਵੰਡਿਆ ਗਿਆ, ਅੱਧਾ ਰਹਿ ਗਿਆ ਪਾਕਿਸਤਾਨ 'ਚ ਜਿਹੜੇ ਪੰਜਾਬੀ ਲੋਕਾਂ ਸੀ, ਅੱਧਾ ਆ ਗਿਆ ਮਤਲਬ ਭਾਰਤ ਦੇ ਵਿੱਚ।
ਹੂੰ ਜੀ, ਹੂੰ ਹੂੰ
ਫੇਰ ਸਾਡੇ ਨਾਲ ਧੱਕਾ ਹੋਇਆ, ਇਹਦੇ ਵਿੱਚੋਂ ਹਿਮਾਚਲ ਕੱਢੀ ਗਈ, ਫੇਰ ਧੱਕਾ ਹੋਇਆ, ਇਹਦੇ ਵਿੱਚੋਂ ਹਰਿਆਣਾ ਕੱਢਿਆ ਗਿਆ।
ਹੂੰ
ਸਾਡਾ ਤਾਂ ਪੰਜਾਬ ਵੀ ਛੋਟਾ ਜਿਹਾ ਬਣਾਤਾ।
ਹੂੰ
ਤੇ ਹੁਣ ਜੇ ਕਹਿ ਦਈਏ 30-40 ਕਿਲੋਮੀਟਰ ਤੱਕ ਜਿਹੜੀ ਫੌਜ ਹੈ ਬਾਰਡਰ ਵੀ, ਹਾਂ, ਉਹਨਾਂ ਨੂੰ ਦਿੱਤਾ, ਵੀ ਸਾਡੇ ਕੋਲ ਕੀ ਰਹਿ ਗਿਆ?
BSF 50 ਕਿਲੋਮੀਟਰ। ਹੂੰ ਜੀ।
ਚੌਥਾ ਹਮਲਾ ਕੇਜਰੀਵਾਲ ਨੇ ਕਰਤਾ।
ਹੂੰ
ਇਹ 44,000 ਕਿੱਲਾ ਨਹੀਂ, 64,000 ਕਿੱਲੇ ਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਹੁਣ ਤੱਕ ਹੋ ਗਿਆ 64। ਹੂੰ
ਨਾ ਕਿਸਾਨ ਉਹਨੂੰ ਵੇਚ ਸਕਦਾ, ਨਾ ਕਿਸਾਨ ਉਹਨੂੰ ਗਹਿਣੇ ਕਰ ਸਕਦਾ।
ਹੂੰ ਹੂੰ
ਕੁਛ ਨਹੀਂ ਕਰ ਸਕਦਾ। ਮਤਲਬ ਮੈਂ ਇੱਥੋਂ ਤੱਕ ਵੀ ਮੋਟਰ ਵੀ ਨਹੀਂ ਲਵਾ ਸਕਦਾ ਉਹਦੇ ਵਿੱਚ, ਕੋਈ ਵਿਕਾਸ ਨਹੀਂ ਕਰ ਸਕਦਾ, ਘਰ ਨਹੀਂ ਪਾ ਸਕਦਾ, ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ। ਮਤਲਬ ਇੱਕ ਨਵੀਂ ਪਾਲਿਸੀ ਲਿਆਂਦੀ ਆ ਬਾਣੀ ਵਾਲੀ ਹੋਈ, ਉਹ ਮੁਫਤ ਜ਼ਮੀਨ ਰਿਕੁਆਇਰ ਕਰਨੀ ਐ ਕਿਵੇਂ ਕਰਨ ਦੇ ਦਾਂਗੇ? ਜ਼ਮੀਨ ਕਿਸੇ ਨੇ ਸਾਨੂੰ ਥਾਲੀ 'ਚ ਪਾ ਕੇ ਨਹੀਂ ਦਿੱਤੀ। ਸਾਡੇ ਵੱਡ ਵਡੇਰਿਆਂ ਨੇ ਕਈ ਸੰਘਰਸ਼ ਲੜੇ ਨੇ। ਮੈਂ ਜ਼ਿਕਰ ਕਰਦਾ ਹੁੰਨਾ ਧੰਨੇ ਭਗਤ ਦਾ। ਧੰਨੇ ਭਗਤ ਨੂੰ ਵੀ ਜ਼ਮੀਨ ਨਹੀਂ ਵੰਡ ਕੇ ਦਿੱਤੀ ਸੀਗੀ, ਪਰ ਉਹ ਇਕੱਲਾ ਸੰਘਰਸ਼ ਤਾਂ ਨਹੀਂ ਕਰ ਸਕਦਾ ਸੀ। ਉਹ ਕਹਿੰਦਾ ਮਰਨ ਵਾਸਤੇ ਬਗੈਰ ਰੋਟੀ ਨਹੀਂ ਖਾਂਦਾ ਜੀ ਜ਼ਮੀਨ ਦੇ। ਉਸ ਮੌਕੇ ਤੇ ਬਾਦਸ਼ਾਹ ਚੰਗੇ ਹੁੰਦੇ ਕਿ ਉਹ ਪਰਿਵਾਰ ਵੀ ਵੱਡੇ ਲਾਣਾ ਤੇ ਹੋ ਜੇ ਆਪਾਂ ਕਹਿ ਦਈਏ ਤਕੜਾ ਘਰ ਸੀਗਾ। ਬਾਦਸ਼ਾਹ ਉਹਦੇ ਕੋਲ ਗਿਆ ਵੀ ਧੰਨਿਆ ਤੂੰ ਵਰਤ ਖੋਲ, ਤੈਨੂੰ ਜਿਵੇਂ ਹੁਣ ਕਹਿੰਦਾ ਮਸਲਾ ਇਕੱਲੀ ਜ਼ਮੀਨ ਦਾ, ਵਾਹੁਣ ਵਾਸਤੇ ਜ਼ਮੀਨ ਚਾਹੀਦੀ ਹੈ, ਬਲਦਾਂ ਦੀ ਜੋੜੀ ਚਾਹੀਦੀ ਹੈ, ਚੋਣ ਵਾਸਤੇ ਲਵੇਰੀ ਚਾਹੀਦੀ ਹੈ, ਚੜ੍ਹਨ ਵਾਸਤੇ ਘੋੜੀ ਚਾਹੀਦੀ ਹੈ, ਰੋਟੀ ਪਕਾਉਣ ਵਾਸਤੇ ਨਾਰੀ ਚਾਹੀਦੀ ਹੈ। ਉਹ ਧੰਨਾ ਇੰਨੀਆਂ ਮੰਗਾਂ ਮਨਾ ਜਾਂਦਾ, ਇਸ ਤੋਂ ਵਾਰਸਾਂ ਕਿੰਨੇ ਧੰਨੇ ਆ, ਐਂ ਮਤਲਬ ਜ਼ਮੀਨ ਕਿਵੇਂ ਦੇ ਦਾਂਗੇ? ਅਸੀਂ ਕਿਸਾਨਾਂ ਨੂੰ ਕਿਉਂ ਗੁੰਮਰਾਹ ਕਰਾਂਗੇ? ਮਤਲਬ ਕੋਈ ਸਾਡਾ ਸਿਰ ਭਾਵੇਂ ਅਸੀਂ ਗੁੰਮਰਾਹ ਕਰਾਂਗੇ। ਤੇ ਇਹੀ ਗੱਲ ਮੋਦੀ ਕਹਿੰਦਾ ਤੇ ਵੀ ਇਹ ਤਿੰਨੇ ਕਾਲੇ ਕਾਨੂੰਨ ਬਹੁਤ ਵਧੀਆ ਹੈ, ਪਰ ਇਹ ਕਿਸਾਨ ਲੀਡਰ ਗੁੰਮਰਾਹ ਕਰਦੇ ਨੇ। ਉਹਦੇ ਮਤਲਬ ਹੁਣ ਇੰਟਰਵਿਊ ਕੱਢ ਕੇ ਦਿਖਾ ਦਾਂ, ਸ਼ਾਹ ਬੋਲਿਆ, ਉਹਨੇ ਵੀ ਕਿਹਾ ਗੁੰਮਰਾਹ, ਉਹਨਾਂ ਦਾ ਮੰਤਰੀ ਬੋਲਿਆ, ਉਹ ਜਿੰਨੇ ਉਹ ਬੋਲੇ ਸਾਰਿਆਂ ਨੇ ਕਿਹਾ ਵੀ ਇਹ ਕਿਸਾਨ ਲੀਡਰ ਇਹਨਾਂ ਨੂੰ ਗੁੰਮਰਾਹ ਕਰਦੇ ਨੇ। ਕਦੇ ਲੋਕ ਗੁੰਮਰਾਹ ਕਰਕੇ ਮਗਰ ਥੋੜ੍ਹੀ ਲੱਗਦੇ। ਕਿਸਾਨਾਂ ਨੂੰ ਪਤਾ ਲੱਗ ਗਿਆ ਸੀ ਵੀ ਸਾਡੀ ਜ਼ਮੀਨ ਗਈ। ਅਸੀਂ ਕਿਸਾਨਾਂ ਨੂੰ ਛੇਤੀ ਸਮਝਾਤਾ, ਭਾਰਤ ਦੇ ਲੋਕਾਂ ਨੂੰ ਸਮਝਾਤਾ, ਅਸੀਂ ਇਕੱਲੇ ਇਕੱਲੇ ਬੰਦੇ ਦੀ ਗੱਲ ਕੋਲ ਪਹੁੰਚਾਤੀ। ਕਿਸਾਨ ਨੂੰ ਕਿਹਾ ਵੀ ਤੇਰੀ ਜ਼ਮੀਨ ਜਾ ਰਹੀ ਹੈ, ਸ਼ਾਹੂਕਾਰਾਂ ਨੂੰ ਕਿਹਾ ਤੁਹਾਡੀ ਮੰਡੀ ਜਾ ਰਹੀ ਹੈ, ਮਜ਼ਦੂਰਾਂ ਨੂੰ ਕਿਹਾ ਤੁਹਾਡੀ ਖਾਦ ਖੁਰਾਕ ਜਾ ਰਹੀ ਹੈ। ਬੋਲੋ ਲੜਨਾ ਕਿ ਲੜਨਾ ਨਹੀਂ? ਤਾਂ ਉਹ ਆ ਗਏ ਮੈਦਾਨ ਦੇ ਵਿੱਚ।
ਬਿਲਕੁਲ।
ਹੁਣ ਇਹਨੇ ਜ਼ਮੀਨ ਤੇ ਦੁਬਾਰੇ ਹਮਲਾ ਕਰਤਾ। ਐ ਅਸੀਂ ਹਮਲਾ ਕਿਵੇਂ ਜਰ ਲਾਂਗੇ? ਅਸੀਂ ਮਰ ਸਕਦੇ ਹਾਂ, ਫੁੱਟ ਜ਼ਮੀਨ ਨਹੀਂ ਦਿੰਦੇ।
ਅੱਛਾ, ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਆ, ਉਹ ਤੇ ਅਸਿੱਧੇ ਤੌਰ ਤੇ ਸੀ, ਉਹ ਤਾਂ ਜੀ ਘੁਮਾ ਕੇ ਕੰਨ ਫੜਨ ਵਾਲੀ ਗੱਲ ਸੀ, ਇਹ ਤਾਂ ਸਿੱਧੇ ਤੌਰ ਤੇ ਹੜੱਪ ਰਹੇ ਨੇ ਨਾ, ਕੋਸ਼ਿਸ਼ ਕਰ ਰਹੇ ਨੇ, ਕੀ ਤੁਸੀਂ ਲੋਕਾਂ ਨੂੰ ਸਮਝਾਉਣ 'ਚ ਕਾਮਯਾਬ ਹੋ ਰਹੇ ਹੋ ਪਹਿਲਾਂ ਦੀ ਤਰ੍ਹਾਂ?
ਪੂਰਾ ਸਿੱਧਾ ਹਮਲਾ। ਬਿਲਕੁਲ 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 ਅਸੀਂ ਕਾਮਯਾਬ ਹੋ ਰਹੇ ਹਾਂ, ਸਮਝ ਲੈ। ਦੇਖੋ ਹੁਣ ਇੱਕ ਦੇਖੋ ਸਰਕਾਰ ਇੱਕ ਤਰ੍ਹਾਂ ਦੀ ਪਿੱਛੇ ਹਟ ਰਹੀ, ਹਾਰ ਰਹੀ ਹੈ। ਪਹਿਲਾਂ ਨੇ ਕਿਹਾ ਵੀ 30,000 ਕਿੱਲੇ ਦਾ ਦੇਵਾਂਗੇ ਫਿਰ ਇਹਨੇ ਕਿਹਾ 50,000 ਦੇਵਾਂਗੇ, ਫਿਰ ਇਹਨਾਂ ਨੇ ਕਿਹਾ 70,000 ਦੇਵਾਂਗੇ, ਤੇ ਮੈਨੂੰ ਹੁਣੀ ਪਤਾ ਲੱਗਿਆ ਕਹਿੰਦੇ ਲੱਖ ਰੁਪਈਆ ਸਾਲ ਦਾ ਦਿਆ ਕਰਾਂਗੇ।
ਜੀ,
ਮਤਲਬ ਜ਼ਮੀਨ ਤਾਂ ਸਾਡੀ ਉਹੀ 90,000 ਨੂੰ ਕਿੱਲਾ ਠੇਕੇ ਤੇ ਲੱਗਦੀ ਹੈ, ਤੇ ਇੱਥੋਂ ਅਸੀਂ ਲੱਖ ਕਿਉਂ ਲੈ ਲਾਂਗੇ? ਨਾਲੇ ਜ਼ਮੀਨ ਸਾਡੇ ਨਾਂ ਰਹੂਗੀ, ਸਾਡੇ ਬੱਚਿਆਂ ਦੇ ਨਾਂ ਰਹੂਗੀ, ਨਾਲੇ ਅਸੀਂ ਲੱਖ ਰੁਪਏ ਕਿੱਲੇ ਨੂੰ ਠੇਕੇ ਦੇ ਸਕਦੇ ਹਾਂ ਕਿ ਮਤਲਬ ਲੱਖ ਨੂੰ ਤਾਂ ਅਗਲੇ ਸਾਲ ਲੱਖ ਨੂੰ ਲੱਗੂਗੀ। ਮੈਂ ਸਰਕਾਰ ਨੂੰ ਇਸ ਗੱਲਾਂ ਦੀ ਲੋੜ ਆ, ਮੈਂ ਇੱਕ ਰਾਏ ਦੇਣੀ ਚਾਹੁੰਦਾ ਸਰਕਾਰ ਨੂੰ, ਜਿਹੜੇ ਬੰਦੇ ਨੂੰ ਘਰ ਦੀ ਲੋੜ ਆ, ਕਲੋਨੀ ਕਿਸੇ ਨੂੰ ਨਾ ਕੱਟਣ ਦੇ, ਪ੍ਰਾਈਵੇਟ ਨੂੰ ਨਾ ਕੱਟਣ ਦੇਵੇ, ਕਿਸੇ ਨੂੰ ਨਾ ਕੱਟਣ ਦੇ, ਮੈਂ ਇਸ ਗੱਲ ਦੇ ਹੱਕ 'ਚ ਨਹੀਂ ਕਰਨਾ। ਬੰਦਾ ਆਵੇ ਡੀਸੀ ਦੇ ਮਤਲਬ ਆ ਕੇ ਬੰਦਾ ਅਰਜ਼ੀ ਦੇਵੇ ਜੀ ਮੈਨੂੰ 10 ਵਸਵੇ ਜਗ੍ਹਾ ਦੀ ਲੋੜ ਆ, ਮੈਂ ਕੋਠੀ ਪਾਉਣੀ ਹੈ। ਆ ਗਈ ਸਮਝ ਗੱਲ? ਜਿੱਦੇ ਉਹ 1000 2000 ਅਰਜ਼ੀ ਹੋ ਜੇ, ਮਤਲਬ ਉਹਦੇ ਡੀਸੀ ਮਨਜ਼ੂਰ ਕਰੇ ਵੀ ਇੱਥੇ ਕਲੋਨੀ ਕੱਟੋ, ਭਾਵੇਂ ਇਸੇ ਢੰਗ ਦੀ ਕੱਟ ਲੈਣ, ਕੋਈ ਅਸੀਂ ਮੁੱਕਣਾ ਇਹ ਕਹਿੰਦੇ ਘਰ ਚਾਹੀਦੇ ਨੇ ਵੀ ਫਿਰ ਉਹ 2000 ਇੱਕੋ ਲੱਖ ਤੇ ਵਿਕ ਜੂ ਨਾ, ਜੋ ਅਰਜ਼ੀ ਦਿੱਤੀ ਹੋਈ ਹੈ ਮਤਲਬ ਤਾਂ ਤੁਰਤ ਵਿਕ ਜੂ। ਉਹ ਤੇ ਸ਼ਰਤ ਰੱਖੀ ਜਾਵੇ ਵੀ 3 ਸਾਲ ਦੇ ਜੇ ਕੋਠੀ ਪਾਲੀ ਪਾਲੀ ਨਹੀਂ ਮੁੜ ਕੇ ਜ਼ਮੀਨ ਕਿਸਾਨ ਦੇ ਨੂੰ ਜਾਊਗੀ। ਹੁਣ ਫਾਲਤੂ ਲੈ ਲੈ ਛੱਡੀ ਜਾਣਾ, ਕਲੋਨੀਆਂ 'ਚ ਵੀ ਛੱਡੀ ਜਾਣਾ, ਅਫਸਰਸ਼ਾਹੀ ਕੋਲੇ ਪੈਸੇ ਨੇ, ਲੀਡਰਾਂ ਕੋਲੇ ਪੈਸੇ ਨੇ, ਸਮਗਲਰਾਂ ਕੋਲੇ ਪੈਸੇ ਨੇ, ਉਹ ਲੈ ਕੇ ਫਾਲਤੂ ਛੱਡੀ ਜਾਂਦੇ ਨੇਗੇ। ਸਾਡਾ ਆਮ ਕਿਸਾਨ ਤੇ ਮਜ਼ਦੂਰ ਉੱਥੇ ਕਿਹੜੀ ਕਲੋਨੀ 'ਚ ਵਗ ਜੂਗਾ?
ਅੱਛਾ ਬਾਬਾ ਜੀ, ਤੁਸੀਂ ਇਹ ਗੱਲ ਕਰਦੇ ਹੋ ਕਿ ਤੁਸੀਂ ਕਹਿੰਦੇ ਹੋ ਕਿ ਕਿਸਾਨ ਸਾਡੇ ਨਾਲ ਹੈ, ਅਸੀਂ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਆ, ਪਰ ਮੁੱਖ ਮੰਤਰੀ ਸਾਹਿਬ ਵੀ, ਉਹਨਾਂ ਦੇ ਕੈਬਨਿਟ ਮੰਤਰੀ ਨੇ ਹਰਦੀਪ ਸਿੰਘ ਮੁੰਡੀਆਂ, ਉਹ ਵੀ ਕਹਿੰਦੇ ਨੇ ਸਰਕਾਰ ਤੇ ਆਖ ਰਹੀ ਹੈ ਕਿ ਕਿਸਾਨ ਸਾਡੇ ਨਾਲ ਨੇ, ਕਿਸਾਨ ਇਸ ਪਾਲਿਸੀ ਨੂੰ ਬਹੁਤ ਚੰਗਾ ਕਹਿ ਰਹੇ ਨੇ, ਕੁਝ ਕੁ ਕਿਸਾਨ ਆਗੂ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਕਹਿੰਦੇ ਕਿਸਾਨ ਤਾਂ ਚੰਗਾ ਸਮਝਦੇ ਇਸ ਪਾਲਿਸੀ ਨੂੰ, ਸਾਡੇ ਨਾਲ ਸਹਿਮਤ ਨੇ।
ਚੱਲ ਇੱਕ ਕਰ ਲੈ, ਜਿੱਥੇ ਜਿੱਥੇ ਜਿਹੜੇ ਕਿਸਾਨਾਂ ਦੀ ਜ਼ਮੀਨ ਰਿਕਵਾਇਰ ਹੋਈ ਹੈ VOTING ਕਰਾ ਦੇ।
ਹੂੰ ਹੂੰ ਹੂੰ
ਮਤਲਬ ਲੁਧਿਆਣੇ 'ਚ ਹੋਈ ਆ, ਜਿਹੜੇ ਪਿੰਡਾਂ 'ਚ ਹੋਈ ਆ ਉੱਥੇ VOTING ਕਰਾ ਦੇ, ਜਿਹਦੇ ਕਿਸਾਨ ਦੇ ਨਾਲ ਜ਼ਮੀਨ ਤੂੰ ਵੋਟ ਪਾ, ਜ਼ਮੀਨ ਦੇਣੀ ਚਾਹੁੰਦਾ ਕਿ ਨਹੀਂ ਦੇਣਾ ਚਾਹੁੰਦਾ।
ਹੂੰ ਹੂੰ
ਅੱਗੇ ਸਮਝ ਪਿੱਛੇ ਪਤਾ ਲੱਗ ਜੂਗਾ।
ਹੂੰ
ਅੱਗੇ ਸਮਝ ਗੱਲ, ਕਿਸਾਨ ਨਹੀਂ ਜ਼ਮੀਨ ਦੇਣਾ ਚਾਹੁੰਦੇ।
ਹੂੰ
ਜ਼ਮੀਨ ਸਾਡੀ ਮਾਂ ਹੈ, ਮਾਂ ਕੰਨੀ ਕਿਸੇ ਨੇ ਅੱਖ ਕਰੀ ਉਹਦੀ ਅੱਖ ਨਹੀਂ ਰਹੀ, ਜੇ ਉਂਗਲ ਕਰੀ ਉਂਗਲ ਨਹੀਂ ਰਹੀ।
ਹੂੰ
ਠੀਕ ਹੈ ਨਾ ਗੱਲ? ਜ਼ਮੀਨ ਦੇ ਵਿੱਚ ਬਿਲਕੁਲ ਇਹਨਾਂ ਨੂੰ ਪੈਰ ਨਹੀਂ ਧਰਨਾ। ਅਸੀਂ ਹਜੇ ਠੰਡੇ ਮਤੇ ਨਾਲ ਅੰਦੋਲਨ ਚਲਾ ਰਹੇ ਹਾਂ, ਇਹਨੂੰ ਵਧਣ ਦੇ ਗਾਹਾਂ ਮਾੜਾ ਫਿਰ ਦਿਖਾਵਾਂਗੇ ਪੰਜੀ ਦਾ ਪਾਉਣਾ।
ਹੂੰ ਹੂੰ
ਠੀਕ ਹੈ ਨਾ ਗੱਲ? ਜ਼ਮੀਨ ਜਮੂਨ ਇਹਨਾਂ ਨੂੰ ਵੜਨ ਦਿੰਦੇ ਕੁਛ ਵੀ ਇਹ ਲਾਲਚ ਦੇਣ, ਇਹ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਚਾਹੀਦੀ ਹੈ।
ਹੂੰ ਹੂੰ
ਸਮਝ ਲੈ ਗੱਲ? ਇਹ ਤਾਂ ਮੋਦੀ ਨੂੰ ਵੀ ਮਾੜਾ ਨਿਕਲਿਆ, ਅਸੀਂ ਤਾਂ ਇਹ ਗੱਲ ਕਹਾਂਗੇ ਸਾਰੇ ਮੁੱਖ ਮੰਤਰੀਆਂ ਨੂੰ ਮੁੱਖ ਮੰਤਰੀ ਮਾੜਾ ਨਿਕਲਿਆ। ਮਤਲਬ ਦੇਖੋ, ਬਾਦਲ ਦੇ ਖਿਲਾਫ ਅਸੀਂ ਲੜੇ, 8000 ਰੁਪਇਆ ਕਿੱਲੇ ਦਾ ਦਿੱਤਾ।
ਜੀ।
ਕੈਪਟਨ ਨੂੰ ਨਾ ਲੜਨ ਦੀ ਲੋੜ ਨਹੀਂ, 12,000 ਕਿਤੇ ਫਸਲ ਮਰੀ ਦਾ ਦਿੱਤਾ। ਚੰਨੀ ਨੇ 2.5 ਘੰਟੇ ਮੀਟਿੰਗ ਕਰੀ, ਵਧੀਆ ਸਾਨੂੰ ਰੋਟੀ ਖਵਾਈ, 17,500 ਰੁਪਇਆ ਦਿੱਤਾ ਹੈ।
ਹੂੰ
ਇਹ ਕਹਿੰਦਾ ਜੀ ਮੁਰਗੀ ਮਰੀ ਦੇ ਮਤਲਬ ਪੈਸੇ ਦੇਊਂਗਾ, ਇਹਨੇ ਮੈਂ ਦੇ ਵੀ ਨਹੀਂ ਦਿੱਤੇ।
ਹੂੰ
ਇਹ ਕਹਿੰਦਾ ਜੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਸਮਝ ਲੈ, ਇਹਨੇ ਕਿ ਫਿਰ ਕਿੱਥੇ ਪੈਸੇ ਦਿੱਤੇ ਭਾਈ? ਜੇ ਆਇਆ 5-7 ਹਜ਼ਾਰ ਰੁਪਇਆ ਸੈਂਟਰ ਵੱਲੋਂ ਆਇਆ, ਉਹ ਦਿੱਤਾ, ਇਹਨੇ ਆਪਦੇ ਕੋਲ ਤਾਂ ਦਵਾਨੀ ਦਿੱਤੀ ਨਹੀਂ।
ਹੂੰ
ਇਹ ਤਾਂ ਹੁਣ ਹੜੱਪਣ ਤੇ ਹੋ ਗਏ। ਇਹ ਕਰਨਾ ਕੀ ਹੈ, ਜ਼ਮੀਨ ਨੋਟੀਫਿਕੇਸ਼ਨ ਜਾਰੀ ਕਰਕੇ ਜ਼ਮੀਨ ਇਹਨੂੰ ਰਿਕੁਆਇਰ ਦਾ ਦਰਜਾ ਦੇ ਕੇ ਵਰਲਡ ਬੈਂਕ ਤੋਂ ਪੈਸੇ ਕਢਾਉਣੇ ਨੇ, ਤੇ ਇਹਨਾਂ ਦੇ ਰਹਿ ਗਏ 1.75 ਸਾਲ।
ਹੂੰ ਹੂੰ ਹੂੰ
ਕਢਾ ਕੇ ਪੈਸੇ, ਚੱਕ ਕੇ ਪੈਸੇ, ਬਹੁਤ ਵੀ ਜਾਣਗੇ, ਇੱਥੇ ਹੀ ਪਿਆ ਰਹੂ ਸਾਰਾ ਕੁਛ।
ਹੂੰ ਹੂੰ
ਤੇ ਵਰਲਡ ਬੈਂਕ ਕਹੂ ਅਸੀਂ ਵੀ ਪੈਸੇ ਦੇ ਇਸ ਜ਼ਮੀਨ ਤੇ ਸਾਡੀ ਹੈ, ਸਾਨੂੰ ਫੇਰ ਡਾਂਗ ਖੜਕਾਉਣੀ ਪਊ, ਫੇਰ ਸਾਨੂੰ ਵਰਲਡ ਬੈਂਕ ਕੁੱਟਣੀ ਪਊ।
ਹੂੰ ਹੂੰ ਹੂੰ
ਪਹਿਲਾਂ ਕਿਹੜਾ ਅਸੀਂ ਕਿਸੇ ਦੀ ਕੁਰਕੀ ਹੋਣ ਦਿੰਦੇ ਹਾਂ, ਪਹਿਲਾਂ ਕਿਹੜਾ ਅਸੀਂ ਕਿਸੇ ਦੇ ਘਰ ਨੂੰ ਜਿੰਦਾ ਲੱਗਣ ਦਿੰਦੇ ਹੈਗੇ?
ਹੂੰ।
ਇਹ ਸਾਡਾ ਹੈਗਾ ਕੰਮ। ਮਤਲਬ ਜੇ ਆਪਾਂ
ਮਤਲਬ ਤੁਸੀਂ ਚਾਹੁੰਦੇ ਹੋ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ, ਸਰਕਾਰ ਦਿਵਾਲੀਆ ਹੋ ਚੁੱਕੀ ਹੈ ਤੇ ਇਹ ਸਿਰਫ ਤੇ ਸਿਰਫ ਕਰਜ਼ਾ ਲੈਣਾ ਚਾਹੁੰਦੀ ਹੈ, ਉਸ ਜ਼ਮੀਨ ਤੇ ਪੈਸੇ ਲੈਣਾ ਚਾਹੁੰਦੀ ਹੈ।
ਬਿਲਕੁਲ 100% ਗੱਲ ਹੈ ਮੇਰੀ, 100% ਸਾਰਾ ਕੁਝ ਇਹ ਕਰਨਾ ਚਾਹੁੰਦੀ ਹੈ, ਕਿਸੇ ਢੰਗ ਨਾਲ ਲੱਭੇ ਉੱਤੇ ਪੈਸਾ ਲਊ ਹੈ, ਇੱਕ ਆਖਰੀ ਦਾਅ ਮਾਰਨਾ ਚਾਹੁੰਦੀ ਹੈ ਵੀ ਅਸੀਂ ਪੈਸੇ ਇਕੱਠੇ ਕਰਕੇ ਲੈ ਜਾਈਏ, ਆਹ ਕਰਨਾ ਚਾਹੁੰਦੇ ਨੇ।
ਹੂੰ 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 ਹੂੰ
ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ, ਨਾ ਸਾਡੇ ਕਿਸਾਨ ਦੇਣਾ ਚਾਹੁੰਦੇ ਨੇ, ਬਿਲਕੁਲ ਨਹੀਂ।
ਹੂੰ
ਅੱਜ ਇਹਨਾਂ ਨੇ ਪਤਾ ਨਹੀਂ ਅੱਜ ਨਹੀਂ ਕੱਲ੍ਹ ਸਰਪੰਚ ਸੱਦੇ ਨੇ, 12,700 ਪਿੰਡ ਹੈ।
ਹਾਂਜੀ। ਹੂੰ
ਉਹ ਡਿਕਲੇਅਰ ਕਰੇ ਮੁੱਖ ਮੰਤਰੀ ਕਿੰਨੇ ਕਿੰਨੇ ਸਰਪੰਚ ਗਏ ਨੇ, ਕੀ 12,700 ਸਰਪੰਚ ਵਗ ਗਿਆ ਉੱਥੇ?
ਹੂੰ
ਤੇ ਜੋ 12,000 ਦਾ ਇਕੱਠ ਹੋਵੇ, ਪਹਿਲਾਂ ਕਿੰਨੀ ਜਗ੍ਹਾ ਰੱਖਣੀ ਪੈਂਦੀ ਹੈ, ਕਿੰਨਾ ਨੂੰ ਬੈਠਣ ਵਾਸਤੇ ਕੁਰਸੀਆਂ ਲਾਉਣੀਆਂ ਪੈਂਦੀਆਂ ਨੇ।
ਹੂੰ ਬਿਲਕੁਲ। ਉਹ ਇਕੱਲਾ ਸਰਪੰਚ ਤਾਂ ਨਹੀਂ, ਪੰਚਾਇਤ ਜਾਊ ਪੂਰੀ।
ਮੈਨੂੰ ਮਾੜਾ ਜਿਹਾ ਪਤਾ ਲੱਗਿਆ ਵੀ 70 ਸਰਪੰਚ ਗਏ ਨੇ, ਸਮਝ ਲੈ।
ਹੂੰ। ਇਹਨਾਂ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ, ਉਹ ਕਹਿੰਦੇ 163 ਪੰਚਾਇਤਾਂ ਨੇ ਸਾਨੂੰ ਲਿਖ ਕੇ ਦੇਤਾ ਹੋਇਆ, ਸਾਡੇ ਨਾਲ ਸਹਿਮਤੀ ਪ੍ਰਗਟਾਈ ਆ। ਨਾ ਤਾਂ ਉਹਨਾਂ ਨੇ ਇੱਕ ਵੀ ਪੰਚਾਇਤ ਹਾਲੇ ਤੱਕ ਨਾਮ ਡਿਸਕਲੋਜ਼ ਕੀਤਾ ਵੀ ਕਿਹੜੀ ਪੰਚਾਇਤ ਆ ਉਹ, ਨਾ ਉਹਨਾਂ ਦਾ ਕਿਸੇ ਪੰਚਾਇਤ ਦਾ ਗ੍ਰਾਮ ਸਭਾ ਦਾ ਜਿਹੜਾ ਮਤਾ ਦਿਖਾਇਆ ਗ੍ਰਾਮ ਪੰਚਾਇਤ ਦਾ।
163 ਹੈ 12,000 ਮਤਲਬ 700 ਸਰਪੰਚ ਤਾਂ 15,000 ਨੇ, ਦੋ ਦੋ ਸਰਪੰਚ ਵੀ ਨੇ ਇੱਕ ਪਿੰਡਾਂ ਦੇ ਵਿੱਚ, ਤਾਂ ਉਹ 163 ਸਰਪੰਚ ਨੂੰ ਜ਼ਿੰਮੇਵਾਰੀ ਦਿੱਤੀ ਸਾਡੀ ਜ਼ਮੀਨ ਵੇਚਣ, ਉਹਨੂੰ ਕਿਹਨੇ ਅਧਿਕਾਰ ਦਿੱਤਾ ਵੀ ਸਾਡੀ ਜ਼ਮੀਨ ਪਰ?
ਹੂੰ
ਸਰਪੰਚ ਹੈ ਪਿੰਡ ਦਾ।
ਪਰ 163 ਵੀ ਤਾਂ ਉਦੋਂ ਪਤਾ ਲੱਗੂ ਨਾ ਜਦੋਂ ਸਾਹਮਣੇ ਆਉਣਗੇ, ਡਾਟਾ ਤਾਂ ਸਰਕਾਰ ਦੇ ਨਹੀਂ ਰਹੀ।
ਸਾਹਮਣੇ ਇਹੀ ਮੈਂ ਕਹਿਣਾ ਨਾ, ਕੋਈ ਉਹਨਾਂ ਲਾਲਚੀ, ਕੋਈ ਉਹਨਾਂ ਦਾ ਮਤਲਬ ਪਾਰਟੀ ਦਾ ਬੰਦਾ ਉਹ ਕਹਿ ਵੀ ਸਕਦਾ ਹੈਗਾ। ਮੇਰਾ ਕਹਿਣ ਦਾ ਮਤਲਬ ਅਸੀਂ ਜ਼ਮੀਨ ਬਿਲਕੁਲ ਨਹੀਂ ਦੇਵਾਂਗੇ, ਅਸੀਂ ਆਖਰੀ ਦਮ ਤੱਕ ਸੰਘਰਸ਼ ਲੜਾਂਗੇ। ਤੁਹਾਡੇ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ, ਲੋਕ ਹਾਰ ਤਿਆਰ ਰੱਖਣ, ਜਿੱਤ ਕੇ ਸਾਡੇ ਗਲਾਂ 'ਚ ਪਾ ਦੇਣ, ਨਹੀਂ ਸਾਡੀਆਂ ਡੈੱਡ ਬੋਡੀਆਂ 'ਤੇ ਪਾ ਦੇਣ। ਅਸੀਂ ਜਾਨ ਦੇ ਸਕਦੇ ਹਾਂ, ਜ਼ਮੀਨ ਨਹੀਂ ਦਿੰਦੇ।
ਮਤਲਬ ਜਿਸ ਤਰੀਕੇ ਪਹਿਲਾਂ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਖੇਤੀ ਕਾਨੂੰਨ ਸੀਗੇ, ਤੁਸੀਂ ਉਸੇ ਤਰੀਕੇ ਲੜਾਈ ਨੂੰ ਡਟ ਕੇ ਲੜੋਗੇ?
ਬਿਲਕੁਲ ਉਸੇ ਤੇ। ਸਾਡੀ ਗਲਤੀ ਕਿਸੇ ਤੋਂ ਹੋਈ ਹੈ, ਮਤਲਬ ਮੈਂ ਕਦੇ ਵਾਸਤੇ ਨਹੀਂ ਗੱਲ ਕਰਦਾ, ਸਾਡੀ ਗਲਤੀ ਹੋਈ, ਅਸੀਂ ਇਲੈਕਸ਼ਨ ਨਹੀਂ ਲੜਨਾ। ਜਿਹੜੇ ਸਾਡੇ ਗਰੁੱਪ ਨੇ ਇਲੈਕਸ਼ਨ ਲੜਿਆ, ਡੱਲੇਵਾਲ ਦੀ ਗਲਤੀ ਹੈ, ਇਕੱਲੇ ਨੇ ਮੋਰਚਾ ਲਾ ਦੇਣਾ।
ਉਸ ਮੋਰਚੇ ਨੇ ਤਾਂ ਕਿਸਾਨ ਅੰਦੋਲਨ ਨੂੰ ਬਹੁਤ ਢਾਹ ਲਾਈ ਹੈ,
ਬਹੁਤ ਵੱਡੀ ਢਾਹ ਲੱਗੀ ਹੈ। ਅਸੀਂ ਦਿੱਲੀ ਕੁੱਟ ਲਈ ਤੀ, ਮੋਦੀ ਤੋਂ ਮਾਫੀ ਮੰਗਾਤੀ ਤੀ।
ਇੱਕ ਜਿਹੜੀ ਪ੍ਰਭਾਵ ਬਣਿਆ ਸੀ ਕਿਸਾਨ ਅੰਦੋਲਨ ਦਾ, ਇਸ ਅੰਦੋਲਨ ਨੇ ਢਹਿ ਢੇਰੀ ਕੀਤਾ ਸਾਰਾ ਉਹ।
ਪ੍ਰਭਾਵ ਬਣਿਆ ਹਾਂ, ਕੁੱਟ ਲਈ। ਹੁਣ ਅਸੀਂ ਇਹਨੂੰ ਕੁੱਟਣਾ ਸੀ ਆ ਜ਼ਮੀਨ ਦੇ ਮਸਲੇ ਦੇ। ਹੁਣ ਅੰਦੋਲਨ ਛੇੜਨ ਦਾ ਮੌਕਾ ਆ ਗਿਆ ਸੀਗਾ। ਜਿਵੇਂ ਸੈਂਟਰ ਸਰਕਾਰ ਕੁੱਟੀ ਤੀ, ਉਵੇਂ ਜੋ ਕਰੇ ਇਹਨੂੰ ਕੁੱਟਾਂਗੇ ਤਾਂ ਹੁਣ ਵੀ ਛੱਡਦੇ ਨਹੀਂ, ਮਤਲਬ ਇਹਨੂੰ ਕੁੱਟੇ ਬਿਨਾਂ ਛੱਡਾਂਗੇ ਸਵਾਲ ਹੀ ਪੈਦਾ ਹੁੰਦਾ। ਇਹਨਾਂ ਨੂੰ ਪਿੰਡਾਂ 'ਚ ਹੀ ਵੰਡ ਦੇਵਾਂਗੇ। ਜੇ ਨੋਟੀਫਿਕੇਸ਼ਨ ਨਾ ਵਾਪਸ ਲਿਆ, ਇਹ ਪਿੰਡਾਂ 'ਚ ਵੜ ਜਾਣਗੇ। ਇਹ ਸੋਚੇ ਅਕਾਲੀ ਕਾਂਗਰਸੀਆਂ ਨਾਲ ਪਹਿਲਾਂ ਕੀ ਬਣੀ ਹੈ, ਦੇਖੇ ਨਾ ਹੈ,
ਕਿਉਂਕਿ ਅਕਾਲੀ ਕਾਂਗਰਸੀਆਂ ਦਾ, ਕਿਸਾਨ ਜਥੇਬੰਦੀਆਂ ਨੇ ਅਕਾਲੀਆਂ ਕਾਂਗਰਸੀਆਂ ਬੀਜੇਪੀ ਵਾਲਿਆਂ ਦਾ ਵਿਰੋਧ ਕੀਤਾ ਸੀ, ਉਹਦੇ ਵਿੱਚੋਂ ਹੀ ਤਾਂ ਇਹਨਾਂ ਦਾ ਜਨਮ ਹੋਇਆ ਨਾ।
ਹਾਂ, ਉਸੇ ਵਿੱਚੋਂ ਹੋਇਆ। ਉਹ ਜਿਹੜਾ ਸਾਡਾ ਅੰਦੋਲਨ ਚੱਲਿਆ ਉਹਦਾ ਫਾਇਦਾ ਉਠਾ ਕੇ, ਚਲੋ ਕੋਈ ਗੱਲ ਨਹੀਂ, ਸਾਨੂੰ ਸਰਕਾਰ ਬਣਾਓ, ਸਾਡਾ ਕੋਈ ਵਿਰੋਧ ਨਹੀਂ, ਬਣ ਗਈ, ਸਾਡਾ ਮੌਲਿਕ ਅਧਿਕਾਰ ਹੈ ਵੋਟ ਪਾਉਣਾ ਸੀ ਫਲਾਨਾ।
ਪਰ ਤੁਹਾਨੂੰ ਇਹ ਉਮੀਦ ਹੈਗੀ ਸੀ ਕਿ ਇਹ ਸਰਕਾਰ ਜਿਹੜੇ ਸਾਰੇ ਹੀ ਸੀਗੇ ਆਮ ਘਰਾਂ ਦਾ, ਅਸੀਂ ਤੁਹਾਡੇ ਵਰਗੇ ਹਾਂ, ਅਸੀਂ ਖੇਤਾਂ ਦੇ ਪੁੱਤਾਂ, ਅਸੀਂ ਮਾਸਟਰਾਂ ਦੇ ਪੁੱਤਾਂ, ਇਹਨਾਂ ਲੋਕਾਂ ਤੋਂ ਹੀ ਉਮੀਦ ਹੈਗੀ ਸੀ ਕਿ ਇਸ ਤਰ੍ਹਾਂ ਸਾਡੀਆਂ ਜ਼ਮੀਨਾਂ ਨੂੰ ਪੈ ਜਾਣਗੇ?
ਸਾਨੂੰ ਇਹ ਸੀ ਸਾਨੂੰ ਵੀ ਮਤਲਬ ਲੋਕ ਅਕਾਲੀ ਕਾਂਗਰਸ ਧੱਕੇ ਸੀਗੇ ਵੀ ਇਹ ਨਵੇਂ ਆਏ ਨੇ, ਨਵੇਂ ਮੁੰਡੇ ਨੇਗੇ, ਸ਼ਾਇਦ ਸਾਡੇ ਫਾਇਦਾ ਕਰਨਗੇ, ਫਾਇਦਾ ਬਜਾਏ ਸਾਡਾ ਨੁਕਸਾਨ ਕਰਨ ਲੱਗ। ਇਹ ਤਾਂ ਇੱਕ ਜਿਵੇਂ ਕਿ ਭੁੱਖਾ ਸ਼ੇਰ ਮਤਲਬ ਕਹੀਏ ਜੰਗਲ ਛੱਡਤਾ ਵੀ ਖਾ ਲਓ। ਹੁਣ ਜਿਹੜਾ ਇਹਨਾਂ ਦੇ MLA ਕੋਲੇ ਸਾਈਕਲ ਨਹੀਂ ਸੀ, ਉਹ ਅੱਜ 7-7 ਕਿੱਲਿਆਂ 'ਚ ਕੋਠੀਆਂ ਬਣਾ ਰਹੇ ਨੇ। ਹਰ ਬੰਦਾ ਵੱਡੇ ਵੱਡੇ।
ਅੱਛਾ, ਪਰ ਮੈਂ ਇੱਕ ਹੁਣ ਤੱਕ 3.25 ਸਾਲ ਹੋ ਗਏ ਕਰੀਬ ਇਸ ਸਰਕਾਰ ਨੂੰ, ਚਾਹੇ ਉਹ ਕੇਂਦਰ ਦੇ ਮਸਲੇ ਹੋਣ ਚਾਹੇ ਪੰਜਾਬ ਸਰਕਾਰ ਦੇ ਹੋਣ, ਕੀ ਤੁਹਾਨੂੰ ਲੱਗਦਾ ਇਹ ਮੁੱਖ ਮੰਤਰੀ 3.5 ਸਾਲਾਂ ਦੇ ਵਿੱਚ, 3.25 ਸਾਲਾਂ 'ਚ ਇੱਕ ਵਾਰ ਵੀ ਪੈਰ ਗੱਡ ਕੇ ਕਿਸਾਨਾਂ ਵਾਲੇ ਪਾਸੇ ਖੜੇ ਹੋਣੇ?
ਮੈਂ ਉਹੀ ਕਹਿਣਾ, ਇਹ ਚੜ੍ਹ ਗਏ ਹੱਥ ਜੇ ਕਹਿ ਦਈਏ ਡਾਨੀਆਂ ਬਾਨੀਆਂ ਦੇ, ਠੀਕ ਹੈ ਨਾ ਗੱਲ? ਜਿਵੇਂ ਮੋਦੀ ਉਧਰ ਨੂੰ ਚੜ੍ਹਿਆ ਸੀ, ਉਸੇ ਪਾਲੜੇ 'ਚ ਇਹ ਜਾ ਵੜੇ ਵੀ ਮੈਂ ਜਿੰਨਾ ਕਿਸਾਨਾਂ ਦੇ ਵਿਰੋਧ 'ਚ ਜਾਵਾਂ, ਉਹਨਾਂ ਇਹਨਾਂ ਦੀਆਂ ਮੈਂ ਵੋਟਾਂ ਮਤਲਬ ਦੂਜੇ ਵਰਗ ਦੀਆਂ ਮੈਂ ਲੈ ਜਾਊਂਗਾ, ਪਰ ਇਹਨਾਂ ਨੂੰ ਭੁਲੇਖਾ ਇਸ ਤਰੀਕੇ ਨਾਲ ਵੋਟਾਂ ਨਹੀਂ ਮਿਲਦੀਆਂ ਹੁੰਦੀਆਂ। ਜੇ ਲੋਕ ਨਾਰਾਜ਼ ਹੋ ਗਏ, ਬਿਲਕੁਲ ਇਹਨਾਂ ਦਾ ਵੀ ਪਤੀਲਾ ਮਾਰ ਜਾਣਗੇ।
ਤੇ ਦੂਜਾ ਜਿਹੜਾ CM ਇਹ ਆਖ ਰਹੇ ਨੇ, ਕਹਿੰਦੇ ਅਸੀਂ ਇਹ ਜ਼ਮੀਨਾਂ ਹੀ ਤਾਂ ਲੈਣ ਲੱਗੇ ਹਾਂ, ਪਹਿਲੀ ਗੱਲ ਤੇ ਕਿਸਾਨ ਦੀ ਸਹਿਮਤੀ ਨਾਲ। ਉਹ ਕਹਿੰਦੇ ਵੀ ਹਰੇਕ ਬੰਦੇ ਨੂੰ ਆਪਦਾ ਜਿਹੜਾ ਜੀਵਨ ਪੱਧਰ ਉੱਚਾ ਕਰਨ ਦਾ ਹੱਕ ਆ। ਕਹਿੰਦੇ ਪਿੰਡਾਂ ਵਾਲੇ ਲੋਕ ਵੀ ਤਾਂ ਚਾਹੁੰਦੇ ਨੇ ਉਹ ਸ਼ਹਿਰੀ ਸਹੂਲਤਾਂ ਲੈਣ। ਮਤਲਬ ਮੁੱਖ ਮੰਤਰੀ ਇਹ ਮੰਨ ਰਹੇ ਨੇ ਆਪਣੇ ਮੂੰਹੋਂ ਕਿ ਪਿੰਡ ਦਾ ਜੀਵਨ ਪੱਧਰ ਜਿਹੜਾ ਉਹ ਮਾੜਾ ਨੀਵਾਂ ਤੇ ਜਿਹੜਾ ਸ਼ਹਿਰ ਦਾ ਜੀਵਨ ਪੱਧਰ ਉਹ ਉੱਚਾ। ਮੁੱਖ ਮੰਤਰੀ ਇਸ ਗੱਲ ਤੇ ਵਾਰ-ਵਾਰ ਜ਼ੋਰ ਦਿੰਦੇ ਨੇ ਕਿ ਹਰੇਕ ਬੰਦੇ ਨੂੰ ਆਪਣਾ ਜੀਵਨ ਪੱਧਰ ਉੱਚਾ ਚੱਕਣ ਦਾ ਹੱਕ ਆ। ਤੇ ਮੁੱਖ ਮੰਤਰੀ ਇਹ ਕਹਿਣਾ ਚਾਹੁੰਦੇ ਨੇ ਕਿ ਪਿੰਡ ਦਾ ਜੀਵਨ ਪੱਧਰ ਨੀਵਾਂ, ਕਹਿੰਦੇ ਹਰੇਕ ਬੰਦੇ ਨੂੰ ਜੀਵਨ ਪੱਧਰ ਉੱਚਾ ਚੱਕਣ ਦਾ ਹੱਕ ਹੈਗਾ। ਕਹਿੰਦੇ ਇਸ ਕਰਕੇ ਅਸੀਂ ਤਾਂ ਡਿਵੈਲਪ ਕਰ ਰਹੇ ਹਾਂ ਨਾ ਕਿ ਲੋਕ ਸ਼ਹਿਰਾਂ ਚ ਆਉਣ, ਚੰਗੇ ਚੰਗੇ ਘਰ ਬਣਾਉਣ, ਚੰਗੀਆਂ ਕਲੋਨੀਆਂ ਦੇ ਵਿੱਚ ਰਹਿਣ, ਚੰਗਾ ਇੱਥੋਂ ਕਹਿੰਦੇ ਜਿਹੜੇ ਉਹਨਾਂ ਨੂੰ ਕੱਟ ਕੇ ਕਮਰਸ਼ੀਅਲ ਪਲਾਟ ਦੇਵਾਂਗੇ, ਉਹਨਾਂ ਦਾ ਕਿਰਾਇਆ ਮੰਨਣ, ਕਹਿੰਦੇ ਉਹਨਾਂ ਦਾ ਕਿਰਾਇਆ ਲੈਣ।
ਤੇ ਰੋਟੀ ਕਿੱਥੋਂ ਖਾਣਗੇ?
ਹੂੰ
ਮਤਲਬ ਕਿ ਐਡਾ ਹਰ ਇੱਕ ਕਿਸਾਨ ਦੁਕਾਨ ਚਲਾ ਲੂਗਾ ਜਾਂ ਹਰ ਇੱਕ ਕਿਸਾਨ ਉਹ ਕਰ ਲੂਗਾ।
ਹੂੰ ਹੂੰ
ਮਤਲਬ ਕਦੇ ਜ਼ਮੀਨ ਵੇਚ ਕੇ ਮਤਲਬ ਗਰੀਬੀ ਚੱਕੀ ਜਾਂਦੀ ਹੁੰਦੀ ਹੈ।
ਹੂੰ
ਜ਼ਮੀਨ ਵੇਚ ਕੇ ਤਾਂ ਬੰਦਾ ਨੰਗ ਹੁੰਦਾ, ਭੁੱਖਾ ਮਰ।
ਹੂੰ ਹੂੰ
ਹੋਰ ਕਰ ਲਓ ਗੱਲ, 35% ਸਾਡੇ ਮਜ਼ਦੂਰ ਨੇ, ਉਹਨਾਂ ਕੋਲੇ ਜ਼ਮੀਨ ਨਹੀਂ, ਠੀਕ ਹੈ।
ਹੂੰ ਹੂੰ ਹੂੰ
12% ਮਜ਼ਦੂਰਾਂ ਕੋਲੇ ਘਰ ਨਹੀਂ, ਜਿਹਨੂੰ ਅਸੀਂ ਪਰੋਲੇਦਾਰੀ ਕਹਿੰਦੇ ਆ।
ਹੂੰ ਜੀ।
ਉਹਨਾਂ ਦੀ ਹਾਲਤ ਕੀ ਅੱਜ? ਗਰਮੀ ਪੈਂਦੀ ਹੁੰਦੀ ਹੈ, ਮਜ਼ਦੂਰ ਭੈਣਾਂ ਡੱਕਾ ਡੱਕਾ ਲੱਕੜਾਂ ਤੇ ਚੁਗਦੀਆਂ ਹੁੰਦੀਆਂ, ਡੱਕਾ ਡੱਕਾ ਹੈ।
ਹੂੰ ਬਿਲਕੁਲ ਜੀ। ਹੂੰ
ਸਿਆਲ ਦੀ ਰੁੱਤ ਹੁੰਦੀ ਹੈ, ਵੱਟਾਂ ਤੋਂ ਕੱਖ ਖੋਤਣੇ ਪੈਂਦੇ ਨੇਗੇ।
ਹੂੰ ਹੂੰ
ਫਿਰ ਸਾਡਾ ਹਾਲ ਉਹ ਪੈਦਾ ਕਰ, ਅਸੀਂ ਤਾਂ ਮਜ਼ਦੂਰਾਂ ਨੂੰ ਜ਼ਮੀਨ ਦਵਾਉਣੀ ਚਾਹੁੰਦੇ ਹਾਂ ਵੀ ਜੇ ਪੰਜਾਬ ਦੀ ਜ਼ਮੀਨ ਮਤਲਬ ਇਕੱਲੇ ਕਿਸਾਨਾਂ 'ਚ ਵੰਡੀ ਜਾਵੇ, ਜਿਹੜੇ ਮਤਲਬ ਜੇ ਕਹਿ ਦਈਏ ਉੱਚੀ ਜਾਤ ਕਹਿ ਦਈਏ ਆਪਾਂ ਕਿਸਾਨਾਂ ਦੀ ਆਪਾਂ ਗੱਲ ਕਹਿ ਦਈਏ, 11 ਕਿੱਲੇ ਪੰਜ ਜੀਆਂ ਦੇ ਪਰਿਵਾਰ ਨੂੰ ਆਉਂਦੀ ਹੈ।
ਹੂੰ ਹੂੰ ਜੀ, ਹੂੰ ਹੂੰ
ਜੇ ਵਿੱਚੇ ਮਜ਼ਦੂਰਾਂ 'ਚ ਵੰਡ ਦਈਏ ਫਿਰ 7 ਕਿੱਲੇ ਆਉਂਦੀ ਹੈ।
ਹੂੰ ਹੂੰ
65% ਕਿਸਾਨ ਨੇ ਜਿਹਦੇ ਕੋਲ 1 ਕਿੱਲੇ ਤੋਂ ਲੈ ਕੇ ਸਮਝ ਲੈ 5 ਕਿੱਲੇ ਜ਼ਮੀਨ ਹੈ, ਠੀਕ ਹੈ ਨਾ।
ਹੂੰ
ਸਾਡੇ ਦਾ ਕਿਸਾਨ 65% ਕਿਸਾਨ ਨੂੰ ਜ਼ਮੀਨ ਆਊਗੀ, ਜਿਹਦੇ ਕੋਲ 1 ਕਿੱਲੇ ਹੈ ਉਹਨੂੰ 6 ਕਿੱਲੇ ਹੋਰ ਮਿਲਣਗੇ, 7 ਕਿੱਲੇ ਬਣਨਗੇ ਹੈ।
ਹੂੰ ਜੀ।
ਜਿਹਦੇ ਕੋਲ 4 ਕਿੱਲੇ ਉਹਨੂੰ ਕਿੱਲਾ ਮਿਲੂਗਾ, ਜਿਹਦੇ ਕੋਲ 5 ਕਿੱਲੇ ਉਹਨੂੰ 2 ਕਿੱਲੇ ਹੋਰ ਮਿਲਣਗੇ।
ਹੂੰ ਹੂੰ
ਅਸੀਂ ਤਾਂ ਇਹ ਕੰਮ ਕਰਨ ਨੂੰ ਫਿਰਦੇ ਹਾਂ।
ਹੂੰ
ਇਹ ਸਾਡੀ ਕਿਸਾਨਾਂ ਤੋਂ 2-2 ਕਿੱਲੇ ਜ਼ਮੀਨ, ਇਹ ਹੁਣ ਆਹ ਠੂਠਾ ਹੀ ਰਿਕੁਆਇਰ ਕੀਤੀ ਹੈ।
ਹੂੰ
ਮੇਰੇ ਪਿੰਡ ਤੋਂ ਨੇ ਕਿਸਾਨ ਤਿੰਨ ਭਾਈ ਨੇ, ਉਹ ਜਾ ਕੇ ਖੇਤ ਦੇ ਵਿੱਚ ਘਰ ਪਾਸੇ ਜ਼ਮੀਨ ਲਈ ਉਹਨੇ, ਇੱਥੇ ਆ ਕੇ ਰੋਏ ਮੇਰੇ ਕੋਲ ਵੀ ਸਾਡਾ ਬਣੂਗਾ ਕਿ।
ਜੀ। ਹੂੰ
ਮੈਂ ਉਹਨੂੰ ਕਿਹਾ ਚਿੰਤਾ ਨਾ ਕਰੋ, ਜਿੰਨਾ ਚਿਰ ਜਥੇਬੰਦੀਆਂ ਜਿਉਂਦੀਆਂ ਬੈਠੀਆਂ ਤੁਹਾਡੀ ਜ਼ਮੀਨ ਕੰਨੀ ਝਾਕਣ ਨਹੀਂ ਦੇਵਾਂਗੇ।
ਹੂੰ ਹੂੰ
ਆਉਣ ਵਾਲੇ ਦਿਨਾਂ 'ਚ 30 ਤਰੀਕ ਨੂੰ ਅਸੀਂ ਟਰੈਕਟਰ ਮਾਰਚ ਕਰਨਾ ਹੈ।
ਹੂੰ ਹੂੰ
ਅਗਲੇ ਮਹੀਨੇ 24 ਤਰੀਕ ਨੂੰ ਅਸੀਂ ਮਤਲਬ ਵੱਡੀ ਮਹਾ ਪੰਚਾਇਤ ਮਤਲਬ ਉਹ ਸੱਦ ਰਹੇ ਹਾਂ, ਉਹ ਕਰਨੀ ਹੈ।
ਹੂੰ ਹੂੰ ਹੂੰ
ਅਸੀਂ ਆਪਦੀ ਲੜਾਈ ਦਾ ਬਿਗਲ ਵਜਾਤਾ, ਠੰਡੇ ਮੱਥੇ ਨਾਲ ਚੱਲਾਂਗੇ, ਠੀਕ ਹੈ ਨਾ ਗੱਲ, ਠੰਡੇ ਮੱਥੇ ਚੱਲਾਂਗੇ।
ਹੂੰ ਹੂੰ
ਜਿੱਦੇ ਜ਼ਮੀਨ ਕੰਨੀ ਆਉਣਗੇ, ਮਤਲਬ ਪਹਿਲਾਂ ਤਾਂ ਜਿਉਂਦੀ ਆ ਕੇ ਛਡਾ ਲੈਣ, ਜ਼ਮੀਨ ਛਡਾਉਣੀ ਹੈ।
ਹੂੰ ਹੂੰ
ਕੋਈ ਸਰਦਾਰ ਤੋਂ ਛਡਾਉਣ ਨੂੰ ਫਿਰਦੇ ਸੀਗੇ, ਕਈ ਥਾਂ ਨੇ ਜੀਟੀ ਰੋਡ ਰੋਕੇ ਪਏ ਨੇ, ਕਿਸਾਨਾਂ ਨਹੀਂ ਚੱਲਣ ਦਿੰਦੇ।
ਹੂੰ
ਮੇਰਾ ਕਹਿਣ ਦਾ ਮਤਲਬ ਜ਼ਮੀਨ ਕਿਸਾਨ ਦੀ ਮਾਂ ਹੈ, ਬਿਲਕੁਲ ਨਹੀਂ ਇਹਨੂੰ ਜਾਣ ਦੇਵਾਂਗੇ, ਸਾਰਾ ਜ਼ੋਰ ਲਾਵਾਂਗੇ, ਇਹੀ ਮਿਲਿਆ
ਹੂੰ ਹੂੰ ਪਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲੇ ਲੋਕ ਆ ਕੇ ਰੋਂਦੇ ਨੇ ਕਿ ਸਰਕਾਰ ਧੱਕਾ ਕਰ ਰਹੀ ਆ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਕੋਲ ਤਾਂ ਕਿਸਾਨ ਆਉਂਦੇ ਨੇ, ਮੈਂ ਕਿਸਾਨ ਆਗੂਆਂ ਨੂੰ ਵੀ ਮਿਲਦਾ, ਤੇ ਪਰ ਤੁਹਾਨੂੰ ਤਾਂ ਕਿਸਾਨ ਆਗੂ ਮੰਨਦੇ ਨਹੀਂ ਨਾ। ਫਿਰ ਉਹ ਹੋਰ ਕਿਹੜੇ ਆਗੂ ਨੇ ਜਿਹੜੇ ਮੁੱਖ ਮੰਤਰੀ ਕੋਲੇ ਜਾਂਦੇ ਨੇ, ਉਹ ਜਿਨ੍ਹਾਂ ਦੀ ਮੁੱਖ ਮੰਤਰੀ ਕਹਿੰਦੇ ਨੇ ਸਹਿਮਤੀ, ਉਹ ਕਿਹੜੇ ਕਿਸਾਨ ਨੇ?
ਨਹੀਂ। ਫਿਰ ਉਹ ਕੋਈ ਜਾਂਦੇ ਹੋਣਗੇ ਉਹਦੇ ਕੋਲੇ ਪਹਿਲਾਂ, ਜਦੋਂ ਕਿਸਾਨ ਜ਼ਮੀਨ ਵੇਚਦਾ ਪਟਵਾਰੀ ਕੋਲੇ ਜਾਂਦਾ, ਨੰਬਰ ਲਹਾਉਂਦਾ, ਪਹਿਲਾਂ ਜ਼ਮੀਨ ਦਾ ਬਿਆਨਾ ਹੁੰਦਾ, ਕਿਸੇ ਨੇ ਜ਼ਮੀਨ ਚੌਥਾ ਹਿੱਸਾ ਬਿਆਨਾ ਦਿੰਦਾ, ਉਹ ਜ਼ਮੀਨ ਲੈਣ ਵਾਲਾ ਕਹਿੰਦਾ ਵੀ ਮੈਂ 6 ਮਹੀਨੇ ਰਜਿਸਟਰੀ ਕਰਾਉਂਗਾ, ਫਿਰ ਉਹ ਨੰਬਰ ਲਹਾਉਂਦਾ, ਫਿਰ ਉਹ ਤਹਿਸੀਲਦਾਰ ਦੇ ਜਾ ਕੇ ਰਜਿਸਟਰੀ ਕਰਾਉਂਦਾ, ਨੰਬਰਦਾਰ ਜਾਂਦਾ, ਗਵਾਹ ਜਾਂਦਾ, ਸਾਰਾ ਕੁਛ, ਫਿਰ ਜ਼ਮੀਨ ਵਿਕਦੀ ਹੈ ਨਾ।
ਹੂੰ ਹੂੰ ਹੂੰ
ਇਹਨੂੰ ਕਿਸਾਨ ਕਿਹੜੇ ਨੰਬਰ ਲੈ ਕੇ ਲਾ ਕੇ ਲੈ ਕੇ ਇਹਦੇ ਕੋਲ ਸਾਡੀ ਜ਼ਮੀਨ ਲੈ ਲੈ। ਮੈਂ ਕਹਿੰਦਾ ਕਿਸਾਨ ਨੰਬਰ ਲਹਾ ਕੇ ਵਗ ਜਾਣ ਮੁੱਖ ਮੰਤਰੀ ਕੋਲੇ ਵੀ ਆਹ ਨੰਬਰ ਲਿਹਾ ਲੈ ਲੈਂਦੇ, ਚਲੋ ਤੁਸੀਂ ਰਜਿਸਟਰੀ ਕਰਾਓ ਸਾਡੀ ਜ਼ਮੀਨ ਦੀ, ਫਿਰ ਤੁਸੀਂ ਮੰਨ ਜਾਈਏ। ਇਹ ਤਾਂ ਕਿ ਰਿਕੁਆਇਰ ਕਰਨੀ ਸ਼ੁਰੂ ਕਰਤੀ, ਨੋਟੀਫਿਕੇਸ਼ਨ ਜਾਰੀ ਕਰਤਾ ਵੀ ਨਾ ਤੁਸੀਂ।
ਉਹ ਕਹਿੰਦੇ ਐਕਵਾਇਰ ਤਾਂ ਇਹ ਹੈ ਹੀ ਨਹੀਂ, ਕਹਿੰਦੇ ਤਾਂ ਸਹਿਮਤੀ ਨਾਲ ਆ ਕਿਸਾਨਾਂ ਦੇ ਨਾਲ, ਐਕਵਾਇਰ ਤਾਂ ਕਹਿੰਦੇ ਐਕਵਾਇਰ ਸ਼ਬਦ ਤਾਂ ਹੈ ਹੀ ਨਹੀਂ ਇਹਦੇ ਵਿੱਚ।
ਰਿਕੁਆਇਰ ਨਾ ਉਹਨੂੰ ਕੁਛ ਹੀ ਕਹਿ ਲਓ ਯਾਰ, ਮਤਲਬ ਜ਼ਮੀਨ ਹੀ ਕਿਸਾਨ ਤੋਂ ਖੋਹ ਲਈ, ਉਹਨੂੰ ਕੀ ਕਹਿ ਦੋ, ਕਹਿੰਦਾ ਕਿ ਹੋਰ ਇਹ ਕੀ ਹੈ, ਮੈਨੂੰ ਇਹ ਤਾਂ ਵੀ
ਤੇ ਦੂਜਾ ਮੁੱਖ ਮੰਤਰੀ ਇਹ ਵੀ ਤਰਕ ਦਿੰਦੇ ਨੇ, ਕਹਿੰਦੇ ਜੇ ਕਿਸੇ ਨੇ ਉਹਦੇ ਵਿੱਚ ਆਪਣਾ ਪਲਾਟ, ਕਹਿੰਦੇ ਕਿਸੇ ਨੇ ਨਹੀਂ ਉੱਥੇ ਰਿਹਾਇਸ਼ ਪਾਉਣੀ, ਕਹਿੰਦੇ ਜੇ ਕੋਈ ਆਪਦੇ ਰਿਹਾਇਸ਼ੀ 'ਚ 1000 ਏਕੜ 'ਚ ਜਾਂ 1200 ਏਕੜ ਜਿਹੜਾ ਵੀ ਉਹਦਾ, ਕਹਿੰਦੇ ਉਹਦੇ ਵਿੱਚ ਖੇਤੀ ਕਰਨਾ ਚਾਹੇ, ਕਹਿੰਦੇ ਕਲੋਨੀ 'ਚ ਖੇਤੀ ਕਰ ਸਕਦਾ ਵਿੱਚ ਵਿਚਾਲੇ ਜੇ ਕਿਸੇ ਦਾ ਪਲਾਟ ਹੋਵੇ। ਕਹਿੰਦੇ ਪੰਜਾਬ 'ਚ ਅਜਿਹੀਆਂ ਬਥੇਰੀਆਂ ਕਲੋਨੀਆਂ ਨੇ ਜਿੱਥੇ ਕਲੋਨੀਆਂ ਦੇ ਵਿੱਚ ਖੇਤੀ ਹੁੰਦੀ ਹੈ। ਇਹ ਵੀ ਤਰਕ ਆ ਮੁੱਖ ਮੰਤਰੀ ਦਾ।
ਮੈਂ ਕਹਿੰਦਾ ਮੂਰਖ ਭਰੀ ਗੱਲ ਹੈ ਮੁੱਖ ਮੰਤਰੀ, ਮੂਰਖ ਭਰੀ। ਜਿੱਥੇ ਕਲੋਨੀ ਹੈ ਅੰਦਰ ਮੈਸ ਨਹੀਂ ਰੱਖ ਸਕਦੇ ਆਪਾਂ, ਨਿਯਮ ਨੇ, ਤੇ ਖੇਤੀ ਉੱਥੇ ਕੌਣ ਕਰਨ ਦੇ ਦੂਗਾ?
ਮੈਂ ਗੱਲ ਕਹਿੰਦਾ ਫਿਰ ਉਹ ਗੇਟਡ ਸੁਸਾਇਟੀ ਹੁੰਦੀਆਂ ਨੇ, ਉੱਥੋਂ ਦੀ ਕੰਬਾਈਨ ਵੀ ਲੱਗਣੀ ਹੈ, ਉੱਥੋਂ ਟਿੱਪਰ ਵੀ ਲੰਘਣੇ ਆ।
ਨਹੀਂ ਨਹੀਂ, ਖੜ ਜਾ, ਕਦੇ ਕੋਈ ਕਿਸੇ ਕਲੋਨੀ ਰੱਖ ਸਕਦਾ ਮੈਂ ਮਤਲਬ ਦਾ? ਚਲੋ ਮੈਂ ਕਿਤੇ ਦਿਖਾ ਦੇ ਮੈਨੂੰ ਮੁੱਖ ਮੰਤਰੀ ਵੀ ਆ ਮੈਂ ਸਾਡੀ ਡੈਰੀ ਦਾ ਫਾਰਮ ਖੋਲ੍ਹਿਆ ਹੋਇਆ।
ਮੁੱਖ ਮੰਤਰੀ ਦਾ ਕਹਿੰਦੇ ਬਥੇਰੀਆਂ ਕਲੋਨੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਖੇਤੀ ਵੀ ਹੁੰਦੀ ਹੈ।
ਦਿਖਾ ਦੇ ਸਾਨੂੰ, ਉਹਦੀ ਫੋਟੋ ਭੇਜ ਦੇ ਸਾਨੂੰ, ਤੁਹਾਡੇ ਕੋਲ ਭੇਜ ਹਾਂ ਭੇਜ ਦੇ, ਉਹ ਦਿਖਾ ਦੇ ਵੀ ਆ ਕਿਸਾਨ ਲੀਡਰੋ ਇੱਥੇ ਭਾਈ 100 ਕਿੱਲੇ 'ਚ ਕਲੋਨੀ ਕੱਟੀ ਹੈ, 25 ਕਿੱਲਿਆਂ ਦੀ ਵਿਚਾਲੇ ਖੇਤੀ ਕਰਦੇ, ਦਿਖਾ ਦੇ ਮੈਨੂੰ ਇੱਕ ਥਾਂ ਦਿਖਾ ਦੇ।
ਕੋਲੇ ਹੁਣ
ਮੂਰਖ ਭਰੀ ਉਹ ਦਾਰੂ ਪੀ ਲੈਂਦਾ ਯਾਰ, ਪਤਾ ਨਹੀਂ ਸਤਾ ਨਹੀਂ, ਉਹੀ ਗੱਲ ਹੈ ਕਿ ਤੜਕੇ ਨੂੰ ਪਤਾ ਨਹੀਂ ਕੀ ਕਹਦੇ, ਮਤਲਬ ਫਟਾਫਟ ਨੂੰ ਰੇਟ ਕਿਉਂ ਵਧਾ ਰਿਹਾ ਠੇਕੇ ਦਾ? ਇਹੀ ਹੈ ਨਾ, ਉਹ ਕਿਸਾਨਾਂ ਨੂੰ ਵੀ ਸਹਿਮਤ ਹੋ ਜਾਣ ਮੇਰੇ ਨਾਲ, ਕਿਸਾਨ ਨਹੀਂ ਸਹਿਮਤ ਹੋਣਗੇ ਚਾਹੇ ਕੁਛ ਵੀ ਦੇ।
ਪਰ ਮੁੱਖ ਮੰਤਰੀ ਹਰ ਰੋਜ਼ ਨਵੀਂ ਤੋਂ ਨਵੀਂ ਦਲੀਲ ਲੈ ਕੇ ਆਉਂਦੇ ਨੇ ਕਿ ਤੁਸੀਂ ਬਸ ਇਹਦੇ ਵਿੱਚ land pooling policy ਵਿੱਚ ਆਪਣੀ ਜ਼ਮੀਨ ਦੇ ਦਿਓ, ਫਾਇਦੇ ਰੋਜ਼ ਨਵੇਂ ਤੋਂ ਨਵੇਂ ਗਿਣਾਉਂਦੇ ਆ ਮੁੱਖ ਮੰਤਰੀ।
ਉਹ ਤਾਂ ਗਿਣਾਉਣਗੇ, ਮਤਲਬ ਠੱਗ ਨੇ, ਜਦੋਂ ਕੁਛ ਠੱਗੀ ਮਾਰਨੀ ਹੋਵੇ ਉਹਨੇ ਤਾਂ ਫਿਰ ਗਿਣਾਉਣਾ ਹੀ ਗਿਣਾਉਣਾ, ਸਾਰਾ ਕੁਛ ਕਹਿੰਦਾ। ਇਹ ਤਾਂ ਇੱਥੋਂ ਤੱਕ ਹੈ, ਕੋਈ ਬੰਦਾ ਅਣਭੋਲ ਸੀਗਾ, ਉਹਨੂੰ ਕਹਿੰਦੇ ਉਹ ਜਾ ਬੱਚੇ ਦਾ ਰੰਗ ਤੀ ਕਾਲਾ, ਕਹਿੰਦਾ ਬੱਚਾ ਵੇਚਿਆ, ਚਾਰ ਠੱਗ ਰਾਹ ਜਗੜ ਕਹਿੰਦਾ ਵੀ ਕੱਟੇ ਦਾ ਕੀ ਲੈਣਾ, ਘਰਦਿਆਂ ਨੇ ਮੈਨੂੰ ਕੱਟਾ ਫੜਾਤਾ, ਕਹਿੰਦਾ ਬੱਚਾ ਹੈ, ਦੂਜਾ ਕਹਿੰਦਾ ਕੱਟੇ ਦਾ ਕੀ ਲੈਣਾ, ਜੋ ਚੌਥੇ ਵੱਲ ਗਿਆ ਉਹ ਕਹਿੰਦਾ ਸੱਚੀ ਉਹ ਕੱਟਾ, ਉਹ ਰੱਸਾ ਲਾਇਆ। ਇਹ ਪ੍ਰਚਾਰ ਕਰਕੇ ਲੋਕਾਂ ਤੋਂ ਵੀ ਆਹ ਦੇ ਦਾਂਗੇ, ਆਹ ਕਰ ਦਾਂਗੇ।
ਅੱਛਾ, ਮੇਰਾ ਆਖਰੀ ਸਵਾਲ ਆ, ਤੁਸੀਂ ਕਹਿੰਦੇ ਸੀ ਸੰਘਰਸ਼ ਤਕੜਾ ਕਰਾਂਗੇ, ਹੁਣ ਮੱਥਾ ਲਾਵਾਂਗੇ ਸਰਕਾਰ ਨਾਲ, ਪਰ ਇੱਕ ਵੇਲਾ ਉਹ ਸੀ ਜਦੋਂ ਤੁਸੀਂ ਦਿੱਲੀ ਤੱਕ ਪਹੁੰਚ ਜਾਂਦੇ, ਉੱਥੋਂ ਸੰਘਰਸ਼ ਜਿੱਤੇ ਆਉਂਦੇ ਹੋ। ਇਹ ਸਰਕਾਰ ਤਾਂ ਇੱਥੇ ਤੱਕ ਕਰਦੀ ਆ, ਤੁਹਾਨੂੰ ਜਦੋਂ ਤੁਸੀਂ ਕੋਈ ਐਲਾਨ ਕਰਦੇ ਹੋ ਤੁਹਾਡੇ ਘਰਾਂ ਤੱਕ ਪੁਲਿਸ ਰਾਤ ਨੂੰ ਆ ਕੇ ਲੱਗ ਜਾਂਦੀ ਆ। ਕੀ ਤੁਹਾਨੂੰ ਲੱਗਦਾ ਇਹ ਕਹਿੰਦੇ ਸੜਕ ਰੋਕਣਾ ਤੁਸੀਂ ਪੰਜਾਬ ਦੇ ਵਿਕਾਸ ਦੇ ਵਿੱਚ ਰੋੜਾ ਹੋ, ਤੁਸੀਂ ਨਕਲੀ ਕਿਸਾਨ ਹੋ, ਤੁਸੀਂ ਪੈਸੇ ਖਾਂਦੇ ਹੋ ਫੰਡ ਇਕੱਠਾ ਕਰਕੇ, ਤੁਹਾਡੇ ਤੇ 100 ਇਲਜ਼ਾਮ ਨੇ, ਕੀ ਤੁਹਾਨੂੰ ਲੱਗਦਾ ਜੇ ਸੰਘਰਸ਼ ਕਰੋਗੇ ਤੁਹਾਨੂੰ ਘਰਾਂ ਤੋਂ ਨਿਕਲਣ ਦੇ ਦੂਗੀ ਸਰਕਾਰ?
ਇਲਜ਼ਾਮ ਸਾਡੇ ਤੇ ਕੋਈ ਕੁਛ ਲਾਵੇ, ਸਰਕਾਰ ਲਾਵੇ।
ਪਰ
ਪਹਿਲਾਂ ਮੈਂ ਐਂ ਪੁੱਛਣਾ ਚਾਹੁੰਦਾ, ਭਗਵੰਤ ਦੇ ਪਰਿਵਾਰ ਕੋਲੇ ਜਿੱਦੇ ਮੁੱਖ ਮੰਤਰੀ ਬਣੇ ਕਿੰਨਾ ਸੋਨਾ ਸੀ ਤੇ ਅੱਜ ਕਿੰਨਾ, ਮੈਨੂੰ ਇਹ ਦੱਸ ਦੇ। ਗਲਾਂ 'ਚ ਹੀ ਦਿੰਦਾ, ਨਾਲੇ ਹੋਰ ਵੀ ਗੱਲ ਵੀ ਲੁੱਕ ਕੇ ਜਿਹੜੇ ਉਹਨਾਂ ਨੇ ਰੇੜੀ ਆ ਗਲਾਂ 'ਚ ਹੀ ਦਿੰਦਾ ਸੀ ਉਹਨਾਂ ਵੀ ਕਿੰਨਾ ਗਲਾਂ ਊਂ ਤਾਂ ਪਤਾ ਨਹੀਂ ਕਿੰਨਾ ਪਿਆ ਹੋਊਗਾ। ਜੇ ਜਿਹੜੀ ਤੁਸੀਂ ਸਾਨੂੰ ਕਹਿੰਦੇ ਵੀ ਤੁਹਾਨੂੰ ਘਰੇ ਘੇਰ ਲੈਣਗੇ, ਤੁਹਾਨੂੰ ਗ੍ਰਿਫਤਾਰ ਕਰ ਲੈਣਗੇ, ਇਹ ਸਰਕਾਰਾਂ ਘੱਟ ਨਹੀਂ ਗਈਆਂ। ਇਹ ਸਰਕਾਰਾਂ ਉਹ ਨੇ ਦਿੱਲੀ ਦੇ ਸੀਸ ਕੱਟ ਸਕਦੇ ਨੇ, ਇਹ ਤੱਤੀ ਤਵੀ 'ਚ ਬਹਾ ਸਕਦੇ ਨੇ, ਆਗੀ ਇਹ ਆਰੇ ਨਾਲ ਸੀਸ ਚੀਰ ਸਕਦੇ ਨੇ, ਇਹ ਬੰਦ-ਬੰਦ ਕੱਟ ਸਕਦੇ ਨੇ, ਇਹ ਨਕਸਲੀਆਂ ਦੇ ਘੁਲਾੜੀਆਂ 'ਚ ਹੱਥ ਦੇ ਕੇ ਮਤਲਬ ਉਹਦੀਆਂ ਬਾਹਾਂ ਪੀੜ ਸਕਦੇ ਨੇਗੇ। ਇਹ ਕਿੱਦੇ ਨਹੀਂ ਕਰਦੇ, ਕਿਹਦੇ ਨਾਲ ਨਹੀਂ ਕਰਿਆ, ਇਹ ਉੱਥੋਂ ਤੱਕ ਪਹੁੰਚਣਗੇ। ਅਸੀਂ ਉਹ ਗੱਲ ਤੋਂ ਮੀਟਰ ਤੇ ਅਸੀਂ ਵਾਰਸ ਕਿਹਦੇ ਹਾਂ? ਅਸੀਂ ਵਾਰਸ ਉਹਨਾਂ ਦੇ ਜਿਹਨਾਂ ਨੇ ਕੁਰਬਾਨੀਆਂ ਦਿੱਤੀਆਂ ਹੋਈਆਂ ਨੇਗੀਆਂ। ਜ਼ਮੀਨ ਦੇ ਦਾਂਗੇ ਇਹਨਾਂ ਨੂੰ? ਬਿਲਕੁਲ ਨਹੀਂ। ਮਤਲਬ ਜੇ ਨੋਟੀਫਿਕੇਸ਼ਨ ਜਾਰੀ ਲਿਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਵਾਂਗੇ, ਚਾਹੇ ਕੁਝ ਵੀ ਹੋਵੇ, ਬਿਲਕੁਲ ਨਹੀਂ ਵੜਨ ਦੇਵਾਂਗੇ ਪਿੰਡਾਂ 'ਚ ਜੇ ਇਹਨੇ ਵਾਪਸ ਨਾ ਲਏ। ਹਾਂ, ਜੇ ਵਾਪਸ ਲੈ ਜੇ ਜਾਵੇ ਪਿੰਡਾਂ, ਸਾਨੂੰ ਪ੍ਰਚਾਰ ਕਰੇ, ਸਾਨੂੰ ਕੋਈ ਬੜੇ ਦੀ ਭਾਰਤੀ ਜਨਤਾ ਪਾਰਟੀ ਫਿਰ ਲਹਾਈ ਦੇ ਨਾ ਪਜਾਮੇ, ਮਤਲਬ ਕੀ ਕਰੀ ਦੀ ਫਿਰ, ਮਤਲਬ ਪਿੰਡ 'ਚ ਨਹੀਂ ਵੜਦੇ ਸੀਗੇ ਉਹ। ਮਤਲਬ ਜੇ ਆਪਾਂ ਗੱਲ ਕਰ ਲਈਏ, ਉਹਨੇ ਕਿਉਂ ਹੁਣ ਮਤਲਬ ਵਾਪਸ ਲਏ ਕਾਨੂੰਨ ਚਾਰੇ ਪਤਾ ਦੇ ਉਹਨੂੰ ਵੀ।
ਅੱਛਾ, ਤੁਸੀਂ ਚਾਹੁੰਦੇ ਹੋ, ਤੁਸੀਂ ਕਹਿੰਦੇ ਹੋ ਕਿ 2027 ਦੇ ਵਿੱਚ ਵੀ 22 ਦੀਆਂ ਚੋਣਾਂ ਵਰਗਾ ਮਾਹੌਲ ਬਣੂ, ਜੋ ਉਦੋਂ ਬੀਜੇਪੀ ਤੇ ਅਕਾਲੀ ਦਲ ਦਾ ਵਿਰੋਧ ਹੈ, ਇਸੇ ਤਰ੍ਹਾਂ ਕਰੋਗੇ?
ਬਿਲਕੁਲ, ਇਹਨਾਂ ਦੇ ਕੱਪੜੇ ਲਾਹੇ ਜਾਣਗੇ ਇਵੇਂ ਉੱਪਰ ਜਿਵੇਂ ਉਹਨਾਂ ਦੇ ਲਾਹੇ ਸੀਗੇ। ਦੇਖੀ ਬਣਦਾ ਲੋਕਾਂ ਨੂੰ ਹੁਣ ਹੀ ਨਹੀਂ ਦਿੰਦੇ ਇਹਨਾਂ ਨੂੰ, ਤੁਸੀਂ ਰੋਜ਼ ਵਿਰੋਧ ਹੁੰਦਾ ਤੇ ਦੇਖ ਲਓ ਪਰ ਆਉਣ ਦੇ ਸਮਾਂ ਨੇੜੇ। ਜੇ ਨੋਟੀਫਿਕੇਸ਼ਨ ਵਾਪਸ ਲੈ ਜਾਂਦਾ ਫਿਰ ਸਾਡਾ ਕੋਈ ਇਤਰਾਜ਼ ਨਹੀਂ ਕਰਦਾ, ਠੀਕ ਹੈ ਨਾ ਗੱਲ? ਜੇ ਫੈਸਲੇ ਲੋਕਾਂ ਕਿਸਾਨਾਂ ਦੇ ਖਿਲਾਫ ਕਰੂਗਾ ਤਾਂ ਅਸੀਂ ਆਖਰੀ ਦਮ ਤੱਕ ਲੜਾਂਗੇ, ਜ਼ਮੀਨ ਨਹੀਂ ਦਿੰਦੇ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ।